ਦੇਖੋ, ਵੱਡਾ ਫਾਇਦਾ, ਵੱਡਾ ਧਮਾਕਾ, ਕੋਈ 400 ਨਹੀਂ, ਕੋਈ 500 ਨਹੀਂ, 100-100 ਰੁਪਏ ਸੂਟ ਕਰਤੇ ਆ। ਬਾਬੇ ਦੀ ਹੱਟੀ ਤੇ ਆ ਜਾਓ, 100-100 ਰੁਪਏ ਦੇ ਸੂਟ ਲੈ ਜਾਓ। ਇਹਦੇ ਵਿੱਚ ਪ੍ਰਿੰਟ ਡਿਜ਼ਾਈਨ ਕਾਫੀ ਮਿਲ ਜਾਣੇ ਆ।
ਆ ਭਾਜੀ pure cambric all over print ਹੈ। 400, 500, 100 ਰੁਪਏ ਮੀਟਰ ਤੋਂ ਘੱਟ ਤਾਂ ਕੋਈ ਦੁਕਾਨਦਾਰ ਵੇਚਦਾ ਹੀ ਨਹੀਂ।
ਨਹੀਂ ਵੇਚਦਾ।
ਆਪਾਂ ਆਹ ਸੂਟ, ਆਹ ਵੀ ਸੂਟ, ਆਹ ਪ੍ਰਿੰਟ, ਆਹ ਵਾਲਾ ਪ੍ਰਿੰਟ, ਕੋਈ ਪ੍ਰਿੰਟ ਲੈ ਲਓ ਭਾਜੀ, ਭਾਵੇਂ ਕੱਲਾ ਸੂਟ ਲੈ ਲਓ, ਵਿਕਣ ਦੀ ਗਾਰੰਟੀ, ਨਾ ਵਿਕਿਆ ਵਾਪਸੀ, ਸਾਡਾ 200 ਰੁਪਏ ਦਾ ਸੂਟ ਦਾਂਗੇ। ਆਹ ਦੇਖੋ ਭਾਜੀ, ਪਹਿਲਾਂ ਪ੍ਰਿੰਟ ਫੋਟੋ ਵਾਲੇ ਸੂਟ ਆ ਗਏ ਨੇ। ਇਹ ਪਿਓਰ ਮਸਲੀਨ ਦੇ ਸੂਟ ਨੇ, 5 ਮੀਟਰ ਕੱਪੜਾ ਪੂਰਾ ਆ। ਇਹ 'ਚ ਜਿੰਨੇ ਸੂਟ ਓਨੇ ਪ੍ਰਿੰਟ। ਆਹ ਦੁਪੱਟੇ ਦੇਖੋ ਤੁਸੀਂ, 1000 ਰੁਪਏ ਦੇ ਤਿੰਨ। ਆਹ ਦੇਖੋ ਭਾਜੀ, ਮਸਲੀਨ ਦਾ ਸੂਟ, ਨਾਲੇ ਦੁਪੱਟਾ ਫੁੱਲ ਪਿਓਰ ਸ਼ਿਫੋਨ ਚ ਕਢਾਈ ਦੇ ਨਾਲ, 550, 600 ਦਾ ਸੂਟ ਕਰਤਾ 350 ਰੁਪਏ ਭਾਜੀ।
ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਫੇਰੀ ਦਾ ਕੱਪੜਾ ਵੇਚਦੇ ਹੋ, ਬਾਬੇ ਦੀ ਹੱਟੀ ਤੇ ਆ ਜਾਓ। ਕੱਪੜਾ 50,000 ਦਾ ਲੈ ਜਾਓ, ਲੱਖ ਦਾ ਲੈ ਜਾਓ, 2 ਲੱਖ ਦਾ ਲੈ ਜਾਓ, ਜਿੰਨਾ ਕੱਪੜਾ ਵਿਕ ਗਿਆ ਸਾਰਾ ਪ੍ਰੋਫਿਟ ਤੁਸੀਂ ਰੱਖ ਲਓ। ਜੇ ਕੋਈ ਅੜ ਗਿਆ, ਸੂਟ ਨਹੀਂ ਵਿਕਦਾ, ਵਾਪਸ ਦੇ ਕੇ ਤੁਸੀਂ ਬਦਲ ਕੇ ਲੈ ਜਾਓ।
ਇਦਾਂ ਦੇ ਸੂਟ ਆਹ ਦੇਖੋ, ਇਦਾਂ ਦੇ ਸੂਟ ਜਿਹੜੇ ਬਾਜ਼ਾਰਾਂ 'ਚ 1000 ਰੁਪਏ ਤੋਂ ਘੱਟ ਕੋਈ ਦਿੰਦਾ ਹੀ ਨਹੀਂ, ਆਪਾਂ ਦਾਂਗੇ 500 ਰੁਪਏ।
ਜੀ। ਸੋ ਆ ਤੁਸੀਂ ਚੈੱਕ ਕਰ ਲਓ, 15-1500 ਵਾਲੇ, 1600 ਵਾਲੇ ਪੀਸ ਬਾਬੇ ਦੀ ਹੱਟੀ ਨੇ 6-600 ਰੁਪਏ ਚ ਕਰ ਦਿੱਤੇ ਆ।
ਆਹ ਦੇਖੋ, ਇਦਾਂ ਦੇ ਹੈਵੀ ਸੂਟ ਬਾਜੂ ਵਰਕ ਦੇ ਨਾਲ। ਆਹ ਕਲਰ ਕੰਟਰਾਸਟ ਵੇਖੋ ਤੁਸੀਂ, ਇੱਕ ਤੋਂ ਇੱਕ ਰੰਗ ਆਊਗਾ, ਇੱਕ ਤੋਂ ਇੱਕ ਡਿਜ਼ਾਈਨ ਆਊਗਾ। 600 ਰੁਪਏ ਦਾ ਸੂਟ ਬਾਬੇ ਦੀ ਹੱਟੀ। ਬਹੁਤ ਸੋਹਣਾ ਡੀਸੈਂਟ ਕੰਮ ਕੀਤਾ ਹੋਇਆ। ਕਲਰ ਕੰਟਰਾਸਟ ਚੈੱਕ ਕਰੋ, ਚਾਰ ਚਾਰ ਕਲਰ ਦਾ ਚਾਰਟ, ਧਮਾਕੇ ਦਾ ਡਿਜ਼ਾਈਨਿੰਗ, ਧਮਾਕੇ ਦਾ ਰੇਟ, ਓਪਨ ਚੈਲੰਜ ਦੇ ਨਾਲ। ਆਹ ਦੇਖੋ ਥ੍ਰੈਡ ਵਰਕ ਵਾਲੇ ਪੀਸ ਭਾਜੀ, 1395 ਤੋਂ ਉੱਪਰ ਦੀ ਗੱਲ ਕਰੋ ਇਹਨਾਂ ਰੇਟਾਂ ਦੀ, ਆਪਾਂ 695 ਰੁਪਏ 'ਚ।
ਹਾਂਜੀ,
ਇਦਾਂ ਦੇ ਜਿਹੜੇ 2-2000 25-25 ਵਾਲੇ ਸੂਟ ਆ ਨਾ ਜੀ, ਆਹ ਲਓ 700 ਰੁਪਏ 'ਚ ਲਓ। ਰੰਗ ਕਿੰਨੇ ਚਾਹੀਦੇ?
ਆਹ 700 ਹੀ ਦੇ ਰਹੇ ਹੋ ਤੁਸੀਂ।
700 ਰੁਪਏ ਦੇ ਰਹੇ ਆ ਭਾਜੀ।
ਡਿਜ਼ਾਈਨ ਦੇਖੋ, ਕਲਰ ਕਿੰਨੇ ਪਿਆਰੇ ਆ। ਬਾਬੇ ਦੀ ਹੱਟੀ ਤੋਂ ਆਉਣ ਦਾ ਫਾਇਦਾ ਕੀ ਆ? ਆ ਜੇ ਚਾਰ ਸੂਟ ਖੋਲੇ, ਜੇ ਇੱਕ ਪਸੰਦ ਆ ਤੁਸੀਂ ਇੱਕ ਲੈ ਜਾਓ, ਦੋ ਪਸੰਦ ਆ ਦੋ ਲੈ ਜਾਓ, ਕੋਈ ਸ਼ਰਤ ਨਹੀਂ ਭਾਈ, ਸੈੱਟ ਬਾਏ ਸੈੱਟ ਲਓ।
ਕੰਮ ਦੇਖੋ ਕੀਤਾ ਹੋਇਆ, ਠੀਕ ਹੈ ਜੀ।
ਇਹ ਵੀ 1500 ਚ, 2000 ਚ, 2500 ਚ।
ਨਹੀਂ ਭਾਜੀ, ਬਿਲਕੁਲ ਨਹੀਂ ਭਾਜੀ, ਕੀ ਗੱਲਾਂ ਕਰਦੇ ਹੋ? ਖੀਨ ਕਾਪ ਦੀ ਸਲਵਾਰ ਲੱਗੀ ਨਾਲ।
ਹਾਂਜੀ
ਇੰਨੀ ਗੱਲ ਕਹਿ ਕੇ ਤਾਂ ਦੁਕਾਨਦਾਰ ਨੇ 3500 ਦਾ ਦੇਣਾ, ਆਪਾਂ 1000 ਦਾ ਹੀ ਦੇਣਾ।
ਹਾਂਜੀ,
ਆਹ ਤੁਹਾਨੂੰ ਮੈਂ ਪੀਸ ਦਿਖਾਉਣ ਲੱਗਾ ਪਿਓਰ ਔਰਗੈਂਜ਼ਾ ਦੇ। ਹੋਲਸੇਲਰ ਭਾਜੀ 2695 ਦੇ ਰਿਹਾ। ਕਿੰਨੇ ਦਾ?
2695, ਆਪਾਂ ਦੋ, ਆਪਣਾ 2000।
95। ਨਹੀਂ ਭਾਜੀ, ਆਪਾਂ 1500 ਚ ਦਾਂਗੇ। ਆ ਲਓ, ਆ ਬਾਜ਼ਾਰਾਂ 'ਚ 5000 ਤੋਂ ਸੂਟ, 7000 ਤੋਂ ਸੂਟ ਸਟਾਰਟ ਹੁੰਦਾ।
ਹਾਂਜੀ,
ਤੇ ਹੁਣ ਕਿਸੇ ਭੈਣ ਭਾਈ ਦਾ ਵਿਆਹ ਹੋਵੇ, ਅਗਲੇ ਦਾ ਬਜਟ ਨਾ ਹੋਵੇ ਕੀ,
ਇਹਦਾ 6500 ਤੱਕ ਵੀ ਗੱਲ ਪਹੁੰਚਦੀ ਆ।
ਠੀਕ ਹੈ ਨਾ? ਆਹ ਦੇਖੋ ਪੀਸ ਬਣਿਆ ਹੋਇਆ,
5-5000, 6-6000 ਰੁਪਈਆ ਬਾਜ਼ਾਰਾਂ 'ਚ ਸ਼ੋਰੂਮਾਂ ਤੇ ਡੰਮੀਆਂ ਤੇ ਲਾ ਕੇ ਇਹ ਸੂਟ ਤੁਸੀਂ ਖਰੀਦਦੇ ਹੋ।
ਆਹ ਦੇਖੋ ਪੀਸ ਇੱਕ ਤੋਂ ਇੱਕ। ਇੱਥੇ ਸਾਰੇ ਹੀ ਸੂਟ ਆ ਭਾਜੀ 2-2000 ਰੁਪਏ ਕਰਤੇ ਆ।
5-5000 ਵਾਲੇ ਸੂਟ 2-2000 ਚ ਕਰਤੇ ਆ।
ਆਹ ਦੇਖ ਲਓ, ਤੁਹਾਡੇ ਸਾਹਮਣੇ ਦਿਖਾ ਰਿਹਾ ਭਾਜੀ ਮੈਂ।
ਲੱਗੀ ਪਈ ਹੈ 1 ਤਰੀਕ ਤੋਂ 10 ਤਰੀਕ ਤੱਕ ਦੀ ਸੇਲ, ਇਹ ਬਹੁਤ ਵੱਡੀ ਮਹਾ ਸੇਲ ਹੈ।
ਚਲੋ ਜੀ, ਮੀਂਹ ਜੋਰਾਂ ਤੇ ਪੈ ਰਿਹਾ ਆ। ਜਲੰਧਰ ਦਾ ਬੱਸ ਅੱਡਾ, ਇੱਧਰ ਦਿਖਾ ਦਿਓ ਬਾਬੇ ਦੀ ਹੱਟੀ, ਜਿਹੜੀ ਕਿ ਵਰਦੇ ਮੀਂਹ ਦੇ ਵਿੱਚ ਵੀ ਲੋਕਾਂ ਦੇ ਫਾਇਦੇ ਕਰਦੀ ਆ। ਅੱਜ 1 ਸਤੰਬਰ ਦਿਨ ਸੋਮਵਾਰ ਆ, ਬਹੁਤ ਸਾਰੇ ਫਾਇਦੇ ਲੈਣੇ ਆ, ਕਿਉਂਕਿ ਬਾਬੇ ਦੀ ਹੱਟੀ ਦਾ ਮਕਸਦ ਹੈਗਾ ਲੋਕਾਂ ਦੇ ਫਾਇਦੇ ਕਰਨਾ। ਬਾਬਾ ਜੀ, ਨਵਾਂ ਮਹੀਨਾ ਚੜ ਗਿਆ, ਪਹਿਲੀ ਤਰੀਕ ਆ, ਦਾਜਵਰ ਦਾ ਕੱਪੜਾ ਹੈ, ਲੋਕਾਂ ਨੇ ਨਵੇਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਸਾਰਿਆਂ ਨੂੰ ਫਾਇਦੇ ਕਰ ਦਿਓ ਅੱਜ।
ਬਿਲਕੁਲ ਧਮਾਕੇ ਬਈ। ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਐਦਾਂ ਦਾ ਧਮਾਕਾ ਲੈ ਕੇ ਆਏ ਆ ਵੀ ਤੁਸੀਂ ਕਹੋਗੇ ਕਮਾਲ ਕਰਤੀ ਹੈ, ਕਮਾਲ। ਭਾਜੀ ਐਦਾਂ ਦੇ ਧਮਾਕੇ ਲੈ ਕੇ ਆਇਆ ਵੀ ਸਰਕਾਰਾਂ ਨੂੰ ਨਾ ਹਾਜ਼ਰ ਨਾਜ਼ਰ ਕਰਕੇ ਕਹਿ ਰਿਹਾ, 1 ਰੁਪਏ ਦਾ ਲੋਸ ਨਹੀਂ ਹੁੰਦਾਗਾ। ਜੇ ਕਿਸੇ ਬੰਦੇ ਨੇ ਕੱਪੜੇ ਦਾ ਕੰਮ ਕਰਨਾ, ਬਾਬੇ ਹੱਟੀ ਨਾਲ ਰਲ ਜਾਓ, 1 ਰੁਪਏ ਦਾ ਘਾਟਾ ਨਹੀਂ। ਜਿਹੜਾ ਕੱਪੜਾ ਨਾ ਵਿਕਿਆ ਮੈਂ ਵਾਪਸੀ ਲੈਣ ਨੂੰ ਤਿਆਰ ਹਾਂ, ਤੁਹਾਨੂੰ ਘਾਟਾ ਨਹੀਂ ਪੈਣ ਦਿੰਦਾ। ਤੁਸੀਂ ਬਿਜ਼ਨਸ ਕਰੋ ਘਰ ਬੈਠਿਆਂ। ਅਗਰ ਤੁਸੀਂ 20-50 ਹਜ਼ਾਰ ਰੁਪਇਆ ਮਹੀਨਾ, ਲੱਖ ਰੁਪਇਆ ਮਹੀਨਾ ਘਰੇ ਬੈਠੇ ਕਮਾਉਣਾ ਚਾਹੁੰਦੇ ਹੋ, ਤਰੀਕਾ ਸਾਡੇ ਕੋਲ ਹੈ, ਕੰਮ ਤੁਸੀਂ ਕਰਨਾ, ਪੈਸੇ ਕਮਾਉਣ ਦੀ ਗਰੰਟੀ, ਜ਼ੀਰੋ ਲੋਸ, ਘਾਟਾ ਕੋਈ ਨਹੀਂ। ਤੇ ਜਿਨ੍ਹਾਂ ਨੇ ਲੈਣਾ ਵਿਆਹ ਸ਼ਾਦੀ ਲਈ ਕੱਪੜਾ, ਆ ਜਾਓ ਬਾਬੇ ਦੀ ਹੱਟੀ ਤੇ। ਤੇ ਅੱਜ ਭਾਜੀ ਐਂਡ ਕਰਾਉਣ ਜਾ ਰਿਹਾ, ਪਹਿਲੀ ਤਰੀਕ ਤੋਂ ਲੈ ਕੇ 10 ਤਰੀਕ ਤੱਕ ਐਦਾਂ ਦੇ ਧਮਾਕੇ ਓਏ ਹੋਏ ਹੋ ਜੂਗੀ ਸੂਟ ਦੇਖ ਕੇ। ਆਇਓ ਤੁਹਾਨੂੰ ਦਿਖਾਈਏ,
ਸੋ ਦੇਖੋ, ਜੇ ਤੁਸੀਂ ਨਵੀਆਂ ਐਕਟਿਵਾ ਸਕੂਟਰੀਆਂ ਲੈਣੀਆਂ, ਅਲਟੋ ਗੱਡੀਆਂ ਲੈਣੀਆਂ, ਵੱਡੇ ਹੋਟਲਾਂ 'ਚ ਰਹਿਣਾ, ਨਿਆਣਿਆਂ ਦੀ ਕਰਾਉਣੀ ਐਸ਼, ਤਾਂ ਬਾਬੇ ਦੀ ਹੱਟੀ ਤੇ ਆ ਜਾਓ, ਨਵਾਂ ਕੰਮ ਸ਼ੁਰੂ ਕਰੋ। ਰੀਸੇਲਰ, ਦੁਕਾਨਦਾਰ ਨਾਲ ਦੇ ਜੰਮੇ ਭੈਣ ਭਰਾ ਫਾਇਦਾ ਨਹੀਂ ਕਰਦੇ। ਇਹ ਕਹਿੰਦੇ ਜਿੰਨਾ ਕੱਪੜਾ ਵਿਕ ਗਿਆ, ਪ੍ਰੋਫਿਟ ਸਾਰਾ ਤੁਹਾਡਾ, ਪ੍ਰੋਫਿਟ ਲੈ ਲਓ, ਜਿਹੜਾ ਨਹੀਂ ਵਿਕਿਆ ਵਾਪਸ ਕਰਕੇ ਨਵਾਂ ਲੈ ਜਾਓ। ਮਤਲਬ 1 ਰੁਪਏ ਦਾ ਵੀ ਤੁਹਾਡਾ ਨੁਕਸਾਨ ਨਹੀਂ।
ਹਰ ਰੋਜ਼ ਨਵਾਂ ਕੱਪੜਾ ਬਾਬੇ ਦੀ ਹੱਟੀ ਤੇ, ਹਰ ਰੋਜ਼ ਨਵੇਂ ਪ੍ਰਿੰਟ ਬਾਬੇ ਦੀ ਹੱਟੀ ਤੇ, ਕੱਲਾ ਕੱਲਾ ਸੂਟ ਪੂਰੇ ਵਰਲਡ 'ਚ ਕੋਰੀਅਰ। ਹੁਣ ਬੈਠਿਆਂ ਤੁਸੀਂ ਕਰਾ ਲਓ। ਜਿਹੜੀ ਅੱਜ ਦੀ ਵੀਡੀਓ ਹੈ, ਧਮਾਕਾ ਪੈਣ ਜਾ ਰਿਹਾ। ਪਹਿਲਾ ਆਰਟੀਕਲ ਸਟਾਰਟ ਕਰਨ ਜਾ ਰਿਹਾ ਭਾਜੀ। ਆਹ ਦੇਖੋ ਭਾਜੀ, 100 ਰੁਪਏ ਦਾ ਪ੍ਰਿੰਟ ਸੂਟ, ਪੂਰੇ ਦਾ ਪੂਰਾ 5 ਮੀਟਰ ਕੱਪੜਾ। ਆਹ ਦੇਖੋ, 100 ਰੁਪਏ ਸੂਟ, ਕੱਲਾ ਸੂਟ ਵੀ ਕੋਰੀਅਰ, 100 ਰੁਪਏ ਸੂਟ ਕਟਾ ਕੇ ਲੈ ਜਾਓ, ਪੈਕ ਥਾਨ ਲੈ ਜਾਓ। ਇੱਕ ਤੋਂ ਇੱਕ ਪ੍ਰਿੰਟ, ਇੱਕ ਤੋਂ ਇੱਕ ਮੈਂ ਡਿਜ਼ਾਈਨ ਦਿਖਾ ਰਿਹਾ। 100 ਰੁਪਏ ਦਾ ਸੂਟ, ਉਹ ਵੀ ਜਲੰਧਰ ਸ਼ਹਿਰ 'ਚ। ਕੱਪੜੇ ਦੀ ਕੱਟ ਪੂਰੀ, ਕੱਪੜਾ ਵਿਕ ਗਿਆ ਤੁਹਾਡਾ, ਨਾ ਵਿਕਿਆ ਫਿਰ ਸਾਡਾ ਕੋਈ ਲੋਸ ਨਹੀਂ ਕਿਸੇ ਭੈਣ ਭਾਈ ਨੂੰ। ਇਹ ਦੁਕਾਨ ਸਿਰਫ ਭੈਣਾਂ ਭਰਾਵਾਂ ਦੇ ਫਾਇਦਾ ਕਰਨ ਨੂੰ ਖੋਲੀ ਹੈ, ਨਾ ਕਿ ਪੈਸੇ ਕਮਾਉਣ ਨੂੰ। ਇਹ ਨਹੀਂ ਅਸੀਂ ਰੋਜ਼ ਵੀਡੀਓ ਪਾਉਂਦੇ, ਕੋਈ ਗੱਲ ਹੈ ਤਾਂ ਪਾਈ ਦੀ ਹੈ, ਕਿਉਂਕਿ ਇਦਾਂ ਦੇ ਵੱਡੇ ਫਾਇਦੇ ਸਿਰਫ ਬਾਬੇ ਦੀ ਹੱਟੀ ਦੇ ਨੇ, 100-100 ਰੁਪਏ ਸੂਟ।
ਦੇਖੋ, ਵੱਡਾ ਫਾਇਦਾ, ਵੱਡਾ ਧਮਾਕਾ, ਕੋਈ 400 ਨਹੀਂ, ਕੋਈ 500 ਨਹੀਂ, 100-100 ਰੁਪਏ ਸੂਟ ਕਰਤੇ ਆ। ਬਾਬੇ ਦੀ ਹੱਟੀ ਤੇ ਆ ਜਾਓ, 100-100 ਰੁਪਏ ਦੇ ਸੂਟ ਲੈ ਜਾਓ। ਇਹਦੇ ਵਿੱਚ ਪ੍ਰਿੰਟ ਡਿਜ਼ਾਈਨ ਕਾਫੀ ਮਿਲ ਜਾਣੇ ਆ।
ਆ ਭਾਜੀ pure cambric all over print ਹੈ, 400, 500, 100 ਰੁਪਏ ਮੀਟਰ ਤੋਂ ਘੱਟ ਤਾਂ ਕੋਈ ਦੁਕਾਨਦਾਰ ਵੇਚਦਾ ਹੀ ਨਹੀਂ।
ਨਹੀਂ ਵੇਚਦਾ।
ਆਪਾਂ ਆਹ ਸੂਟ, ਆਹ ਵੀ ਸੂਟ, ਆਹ ਪ੍ਰਿੰਟ, ਆਹ ਵਾਲਾ ਪ੍ਰਿੰਟ, ਕੋਈ ਪ੍ਰਿੰਟ ਲੈ ਲਓ ਭਾਜੀ, ਭਾਵੇਂ ਕੱਲਾ ਸੂਟ ਲੈ ਲਓ, ਵਿਕਣ ਦੀ ਗਾਰੰਟੀ, ਨਾ ਵਿਕਿਆ ਵਾਪਸੀ ਸਾਡਾ 200 ਰੁਪਏ ਦਾ ਸੂਟ ਦਾਂਗੇ ਪੂਰੇ ਪੰਜਾਬ ਨਾਲ।
ਤੁਸੀਂ ਪਾਗਲ ਹੋ ਗਏ, ਹੋਲਸੇਲਰ ਦਾ ਰੇਟ ਤਾਂ 350, ਤੁਸੀਂ 200 ਦਾ ਕਹੀ ਜਾਂਦੇ ਹੋ।
ਭਾਜੀ ਤਾਂ ਹੀ ਦੱਸ ਰਿਹਾ, 500 ਦਾ ਵਿਕਦਾ, ਹੋਲਸੇਲਰ 350 ਵੇਚਦਾ, ਅੱਗੇ ਦੁਕਾਨਦਾਰ ਤੋਂ ਲੈ ਕੇ ਵੇਚਦਾ। ਅਸੀਂ ਸਿੱਧਾ ਡਾਇਰੈਕਟ ਦੁਕਾਨਦਾਰ ਨੂੰ, ਜਿਨ੍ਹਾਂ ਨੇ ਘਰੇ ਕੰਮ ਸਟਾਰਟ ਕਰਨਾ। ਕੋਈ ਪ੍ਰਿੰਟ ਲਓ ਭਾਜੀ, 5 ਮੀਟਰ ਸੂਟ, ਕੈਮਰਿਕ ਦਾ ਸੂਟ, ਕੱਪੜੇ ਦੀ ਗਾਰੰਟੀ, ਰੰਗ ਦੀ ਗਾਰੰਟੀ, ਬੁਰ ਦੀ ਗਾਰੰਟੀ।
ਦੇਖੋ, ਜੇ ਤੁਸੀਂ ਰਿਟੇਲ 'ਚ ਜਾ ਕੇ ਦੁਕਾਨਾਂ ਤੋਂ ਲਓਗੇ 500 ਦਾ ਸੂਟ, ਹੋਲਸੇਲਰ ਕੋਲ ਜਾਓਗੇ ਤਾਂ 350 ਦਾ ਸੂਟ। ਬਾਬੇ ਦੀ ਹੱਟੀ ਨੇ 200 ਰੁਪਏ 'ਚ ਕਰਤਾ, 500 ਵਾਲਾ 200 'ਚ। ਇਹ 'ਚੋਂ ਕੋਈ ਕਮਾਉਣਾ ਕਮਾਉਣਾ ਹੈ ਜਾਂ ਨਹੀਂ?
ਬਿਲਕੁਲ ਭਾਜੀ, ਕਮਾਂਡ ਨੂੰ ਛੱਡੋ ਤੁਸੀਂ, ਆਹ ਦੇਖੋ ਭਾਜੀ, ਪਹਿਲਾਂ ਪ੍ਰਿੰਟ ਫੋਟੋ ਵਾਲੇ ਸੂਟ ਆ ਗਏ ਨੇ। ਇਹ ਪਿਓਰ ਮਸਲੀਨ ਦੇ ਸੂਟ ਨੇ, 5 ਮੀਟਰ ਕੱਪੜਾ ਪੂਰਾ ਆ, ਇਹ 'ਚ ਜਿੰਨੇ ਸੂਟ ਓਨੇ ਪ੍ਰਿੰਟ। ਆਹ ਦੁਪੱਟੇ ਦੇਖੋ ਤੁਸੀਂ, ਮੈਂ ਕਹਿੰਦਾ ਬਾਜ਼ਾਰਾਂ 'ਚ ਜਾਓ, ਕੋਈ ਦੁਕਾਨਦਾਰ 500 600 ਤੋਂ ਘੱਟ ਤਾਂ ਵੇਚਦਾ ਹੀ ਕੋਈ ਨਹੀਂ। ਐਦਾਂ ਦੇ ਪ੍ਰਿੰਟ, ਐਦਾਂ ਦੇ ਸੂਟ, ਇੱਕ ਇੱਕ ਪ੍ਰਿੰਟ ਲਾਜਵਾਬ, ਇੱਕ ਅੱਧਾ ਸੂਟ ਨਹੀਂ ਭਾਜੀ। ਤੁਸੀਂ ਦੱਸੋ 1000, 2000, 5000, 10,000 ਸੂਟ ਚਾਹੀਦਾ ਤਾਂ ਵੀ ਮਿਲ ਜੂਗਾ, ਉਹ ਵੀ ਬਾਬੇ ਦੀ ਹੱਟੀ ਤੋਂ। ਐਦਾਂ ਦਾ ਸੂਟ, ਐਦਾਂ ਦਾ ਨਾਲ ਮੈਂ ਕਹਿੰਦਾ ਧੱਕ ਪਾਉਣ ਵਾਲਾ ਦੁਪੱਟਾ ਦੇਖੋ ਤੁਸੀਂ।
ਉਹ ਰੇਟ 500 ਕਿ 600, ਰੇਟ ਦੱਸੋ ਕੀ ਇਹਦਾ?
ਭਾਜੀ ਆਪਾਂ ਦੇਣੇ ਆ ਵੱਡੀ ਆਫਰ 'ਚ 1000 ਰੁਪਏ ਦੇ ਤਿੰਨ।
ਉਹ ਤੁਸੀਂ ਠੀਕ ਆ, ਤਬੀਅਤ ਠੀਕ ਆ? 1000 ਦੇ ਤਿੰਨ ਦਾ ਮਤਲਬ 333 ਰੁਪਏ ਦਾ ਸੂਟ।
ਆਹ ਦੇਖ ਲਓ ਪ੍ਰਿੰਟ,
ਆਹ ਦੇਖੋ, ਫੋਟੋ ਵਾਲਾ ਪੀਸ ਆ, ਮਾਡਲ ਵਾਲਾ ਪੀਸ ਆ, 333 ਦੇ ਰਹੇ ਹੋ ਤੁਸੀਂ।
333 ਚ ਫੋਟੋਆਂ ਦੇ ਨਾਲ ਇੱਕ ਤੋਂ ਇੱਕ ਧੱਕ ਪਾਉਣ ਵਾਲੇ ਐਦਾਂ ਦੇ ਸੋਹਣੇ ਸੋਹਣੇ, ਉਹ ਤੋਂ ਵੀ ਸੋਹਣੇ ਪ੍ਰਿੰਟ, 333 ਰੁਪਏ, ਨਾਲੇ ਦਾਂਗੇ ਦੁਪੱਟਾ, ਉਹ ਵੀ ਡਿਜ਼ਾਈਨਰ ਡਿਜੀਟਲ ਮਸਲੀਨ ਦਾ। ਭਾਜੀ ਰੇਟਾਂ ਦਾ ਵੱਡਾ ਫਾਇਦਾ। ਆ ਲਓ 333 ਸੂਟ ਲੈ।
ਦੇਖੋ, ਬਾਜ਼ਾਰਾਂ 'ਚ ਜਾਂਦੇ ਹੋ 7-700, 8-800 ਦਾ ਇੱਕ ਸੂਟ ਆ ਇਹ, ਇੱਥੇ ਤੁਹਾਨੂੰ 1000 ਦੇ ਤਿੰਨ ਦੇ ਦਿੱਤੇ। 333 ਰੁਪਏ ਦਾ ਸੂਟ, ਫੋਟੋਆਂ ਬੁਟੀਕਾਂ ਦੇ ਮਾਡਲ ਵਾਲੇ ਪੀਸ ਦੇ ਰਹੇ ਤੁਹਾਨੂੰ।
ਆਹ ਦੇਖੋ ਭਾਜੀ ਮਸਲੀਨ ਦਾ ਸੂਟ, ਨਾਲੇ ਦੁਪੱਟਾ ਫੁੱਲ ਪਿਓਰ ਸ਼ਿਫੋਨ ਚ ਕਢਾਈ ਦੇ ਨਾਲ, 550 600 ਦਾ ਸੂਟ ਕਰਤਾ 350 ਰੁਪਏ। ਭਾਜੀ ਵੱਡੇ ਫਾਇਦੇ, ਤੁਸੀਂ ਲੈਣਾ ਵਿਆਹ ਸ਼ਾਦੀ ਲਈ ਸੂਟ 350 ਰੁਪਏ। ਭਾਜੀ ਪਹਿਲੀ ਗੱਲ ਕੱਪੜਾ ਸਵਾਣਾ ਲਊਗਾ, ਦੂਜੀ ਗੱਲ ਕੱਪੜਾ 5 ਮੀਟਰ ਹੋਊਗਾ, ਤੀਜੀ ਗੱਲ ਦੁਪੱਟਾ ਪਿਓਰ ਦਾ ਹੋਊਗਾ। ਇਹ ਪੂਰਾ ਚੈਲੰਜ ਹੋਊਗਾ।
ਬਾਬਾ ਜੀ, ਤੁਸੀਂ ਵਕਤ ਪਾਇਆ, ਭਰਤ ਪਾਇਆ। ਤੁਹਾਨੂੰ ਪਤਾ ਪਹਿਲਾਂ ਤਾਂ ਜਲੰਧਰ ਤੇ ਲੁਧਿਆਣੇ ਦੇ ਹੋਲਸੇਲ ਪਰੇਸ਼ਾਨ ਸੀ। ਕੱਲ ਰੈਣਕ ਬਾਜ਼ਾਰ ਵੀ ਖਾਲੀ ਰਿਹਾ, ਸਾਰਾ ਕੁਝ ਇੱਥੇ ਆ ਗਿਆ ਸੀ। ਲੋਕੀ ਕਹਿੰਦੇ ਸਮਝ ਨਹੀਂ ਆ ਰਹੀ ਵੀ ਇੱਕ ਦੁਕਾਨ ਤੇ ਲੋਕ ਜਾਈ ਜਾਂਦੇ ਬਾਰੋ ਬਾਰ।
ਭਾਜੀ ਆ ਪੀਸ ਦੇਖੋ ਨਾ, ਦੁਕਾਨ ਤੇ ਜਾਣ ਦਾ ਕਾਰਨ ਮੇਰੇ ਭੈਣਾਂ ਭਰਾਵਾਂ ਦੀ ਸਪੋਰਟ ਕਿਉਂ ਹੈ? ਐਦਾਂ ਦੀਆਂ ਬ੍ਰਾਂਡ ਵਾਲੀਆਂ ਚੀਜ਼ਾਂ, ਐਦਾਂ ਦੇ ਬ੍ਰਾਂਡਡ ਸੂਟ ਜਿਹੜੇ ਡੰਮੀਆਂ ਦੇ ਟੰਗੇ ਹੋਏ 1000 1200 ਰੁਪਏ how much ਕਰਕੇ ਦੁਕਾਨਦਾਰ ਲੈ ਲੈਂਦੇ ਪੈਸੇ। ਇੱਥੇ ਆਹ ਸੂਟ ਬ੍ਰਾਂਡ ਦੇ ਭਾਜੀ 500-500 ਰੁਪਏ ਕਰਤੇ ਆ। ਇਹਨੂੰ ਛੱਡੋ, ਤੁਹਾਨੂੰ ਇੱਕ ਹੋਰ ਵੱਡਾ ਧਮਾਕਾ ਦੇਵਾਂ। ਹੁਣ ਤੁਸੀਂ ਕਹਿਣਾ ਆਹ ਕੀ ਕਰਤਾ, ਤੇ ਭਾਜੀ ਫਿਰ ਆਹ ਲਓ, ਆਹ ਦੇਖੋ ਫਿਰ ਸੌਦੇ ਹੁਣ
ਹਾਂਜੀ,
ਲੁੱਟ ਦਾ ਮਤਲਬ ਹੈ ਖਤਮ ਕਰਾਉਣਾ।
ਹਾਂ
ਆਹ ਦੇਖੋ ਪੀਸ, ਕੰਮ ਦਿਖਾਓ ਨੇੜੇ ਕਰਕੇ।
ਹਾਂਜੀ
ਇੱਕ ਇੱਕ ਸੂਟ ਭਾਈ ਨੇੜੇ ਕਰਕੇ ਹੁਣ ਜਲਵਾ ਦਿਖਾਈ। ਆਹ ਲੋ ਸੂਟ ਤੇ ਇਹ ਲੋ ਦੁਪੱਟਾ, ਠੀਕ ਹੈ।
ਹਾਂਜੀ।
ਆਹ ਦੇਖੋ ਇਹ 'ਚ ਕਲਰ, ਆਹ ਲੋ ਕਲਰ, ਆਹ ਲੋ ਕਲਰ, ਆਹ ਵੀ ਲੋ ਕਲਰ, ਇੱਕ ਹੋਰ ਧਮਾਕਾ, ਆਹ ਵੀ ਧਮਾਕਾ।
1200 ਕਿ 1500 ਦਾ?
450 ਰੁਪਏ ਹੋਲਸੇਲ ਦੀ ਦੁਕਾਨ ਤੇ ਆ ਬਾਈ,
450 ਰੁਪਏ ਦਾ ਸੂਟ ਆ ਦੇ ਦੋਗੇ ਤੁਸੀਂ।
ਦਵਾਂਗੇ
ਦੇਖੋ 12-1200 ਰੁਪਈਆ ਡੰਮੀਆਂ ਤੇ ਲਾ ਕੇ, 1400 ਰੁਪਈਆ ਡੰਮੀਆਂ ਤੇ ਲਾ ਕੇ ਇੱਥੇ 450 ਦਾ ਸੂਟ ਦੇਣਾ। ਰੰਗ ਦੇਖੋ, ਡਿਜ਼ਾਈਨ ਬਹੁਤ ਆ ਬਾਬੇ ਦੇ ਤੇ ਆ ਜਾਓ।
ਬਾਈ। ਬਾਰਿਸ਼ ਪੈਂਦੀ ਹੈ ਨਾ, ਜਿਵੇਂ ਬਾਰਿਸ਼ ਝੜੀ ਲੱਗੀ ਹੈ, ਇੱਥੇ ਰੇਟਾਂ ਦੀ ਝੜੀ ਲੱਗੀ।
ਹਾਂਜੀ
ਐਦਾਂ ਦੇ ਬ੍ਰਾਂਡਡ ਪੀਸ ਆ, ਪੀਸ ਦੇਖ ਲਓ, ਠੀਕ ਹੈ, ਨਾਲ ਦੁਪੱਟਾ ਦੇਖ ਲਓ, ਬਾਜੂ ਵਰਕ ਦੇਖ ਲਓ, ਇੱਕ ਤੋਂ ਇੱਕ ਸੂਟ ਦਾ ਧਮਾਕਾ ਦੇਖ ਲਓ।
ਹਾਂਜੀ
ਐਦਾਂ ਦੇ ਬ੍ਰਾਂਡ ਵਾਲੇ ਸੂਟ ਮੈਂ ਕਹਿੰਦਾ ਹੁਣੇ ਬੁੱਕ ਕਰਾ ਲਓ ਬਈ, ਮੌਕਾ ਤੇ ਆਫਰ ਇੱਕ ਵਾਰੀ ਆਉਂਦੀ ਹੈ, ਬਾਰ-ਬਾਰ ਨਹੀਂ ਆਉਂਦੀ। ਤੇ ਐਦਾਂ ਦੀਆਂ ਚੀਜ਼ਾਂ, ਐਦਾਂ ਦੇ ਪੀਸ ਲਾਜਵਾਬ ਤੋਹਫੇ। ਆਹ ਦੇਖੋ ਸੂਟ, ਆਹ ਦੇਖੋ ਫੁੱਲ ਪਿਓਰ ਦੁਪੱਟੇ, ਹਾਂਜੀ, ਐਦਾਂ ਦੇ ਬਲੈਕ ਸੂਟ, ਬਿਊਟੀਆਂ ਬਲੈਕ।
ਜੀ।
ਆਹ ਦੇਖੋ ਤਾਂ ਭਾਜੀ, ਕੋਈ ਗੱਲ ਹੈ ਕਾਰਨ ਅਸੀਂ ਆਪਣੀ ਮੈਨੂਫੈਕਚਰਿੰਗ ਕਰਦੇ ਹਾਂ ਤਾਂ ਦਿੰਦੇ ਆ ਐਦਾਂ ਦੇ ਸੂਟ। ਇੱਕ ਇੱਕ ਸੂਟ ਖੋਲ ਕੇ ਦਿਖਾਉਣ ਦਾ ਕਾਰਨ ਵੀ 2-4 ਸੂਟ ਦੀ ਰੀਲ ਨਹੀਂ ਪਾਈ ਦੀ। ਇੱਥੇ ਟਰੱਕ ਭਰ ਕੇ ਬਜਾਜੀ ਆਉਂਦੀ ਹੈ, ਟਰੱਕ ਭਰ ਕੇ ਵੇਚੀ ਦੀ ਹੈ।
ਨਹੀਂ ਇਕੱਲਾ ਬਾਬੇ ਨੂੰ ਫਿਕਰ ਪਿਆ ਲੋਕਾਂ ਦਾ, ਬਾਕੀ ਇੰਨੀਆਂ ਲੱਖਾਂ ਦੁਕਾਨਾਂ ਪੰਜਾਬ ਦੇ ਵਿੱਚ, ਤੁਸੀਂ ਇਹ ਰੇਟ ਵੱਖਰਾ ਹੀ ਦੇਈ ਜਾਂਦੇ ਹੋ ਸਾਰਿਆਂ ਨਾਲੋਂ।
ਭਾਜੀ ਆਪਣਾ ਕੰਮ ਹੈ ਫਾਇਦਾ ਕਰਨਾ।
ਹਾਂਜੀ
ਬਾਬੇ ਨੂੰ ਫਿਕਰ ਤਾਂ ਪਿਆ ਆ, ਬਾਬਾ ਨਾ ਸੜਕ ਉੱਠ ਕੇ ਆਇਆ ਵੀ ਹੁਣ ਜਿਹੜੇ ਬਾਕੀ ਭੈਣ ਭਰਾ ਆ ਨਾ, ਉਹ ਵੀ ਅੱਗੇ ਵਧਣ, ਠੀਕ ਹੈ।
ਹਾਂ।
ਬਾਬੇ ਨੇ ਛਿੱਲ ਨਹੀਂ ਤਾਰੀ ਕਿਸੇ ਦੀ ਤੇ ਆਪਾਂ ਨੂੰ ਲੋੜ ਨਹੀਂ। ਜਿਨ੍ਹਾਂ ਨੇ ਰੇਟਾਂ ਦੇ ਮੀਟਰ ਮੋਟੇ ਕਮਾਏ ਆ ਨਾ, ਉਹਨਾਂ ਨੂੰ ਉੱਦਾਂ ਦੇ ਮੀਟਰ ਚਾਹੀਦੇ ਆ, ਸਾਨੂੰ ਹੈ ਹੀ ਨਹੀਂ।
ਬਹੁਤ ਸਾਰੇ ਦੁਕਾਨਦਾਰ ਕਹਿੰਦੇ ਵੀ ਵੀਡੀਓ ਨਾ ਪਾਇਆ ਕਰੋ ਬਾਬੇ ਦੀਆਂ, ਵੀ ਰੇਟ ਇਦਾਂ ਦੇ ਦਿੰਦਾ ਵੀ ਸਾਨੂੰ ਜਵਾਬ ਦੇਣਾ ਔਖਾ ਜਾਂਦਾ ਲੋਕਾਂ ਨੂੰ।
ਉਹ ਬਈ ਜਵਾਬ ਉਹਨਾਂ ਨੇ ਦੇਣਾ, ਠੀਕ ਹੈ ਨਾ, ਆਪਾਂ ਕਿਹੜਾ ਕੋਈ ਸਰਕਾਰ ਚਲਾਉਣ ਦੇ ਆ।
ਹਾਂਜੀ।
ਆਹ ਦੇਖੋ ਜਵਾਬ ਦੇਣਾ, ਆਹ ਦੇਖੋ ਪੀਸ, ਐਦਾਂ ਦੀਆਂ ਚੀਜ਼ਾਂ ਆ ਪੂਰੇ ਪੰਜਾਬ ਦੇ ਧਮਾਕੇ ਦੇ ਰਹੇ ਆ ਬਈ। ਜਿਸ ਕਿਸੇ ਨੇ ਪੂਰੇ ਪੰਜਾਬ ਨੂੰ ਛੱਡੋ, ਹਰਿਆਣਾ, ਅੰਬਾਲਾ, ਜੰਮੂ ਕਸ਼ਮੀਰ, ਸ਼੍ਰੀਨਗਰ ਤੱਕ ਕੱਪੜੇ ਦਾ ਕੰਮ ਕਰਨਾ ਵੀ ਇੱਕੋ ਵਾਰੀ ਆ ਜਾਓ ਬਾਬੇ ਦੀ ਹੱਟੀ ਤੇ। ਆਹ ਸੌਦੇ ਜਿਹੜੇ ਮੈਂ ਦਿਖਾ ਰਿਹਾ ਨਾ ਭਾਜੀ, 450 ਰੁਪਏ 'ਚ ਕਿਸੇ ਨੇ ਨਹੀਂ ਦੇਣੇ। ਇਹ ਮੇਰਾ ਚੈਲੰਜ ਆ।
ਆ ਜਿੰਨੇ ਵੀ ਸੂਟ ਖੋਲੇ ਸਾਰੇ 450-400 ਵਾਲੇ ਆ,
ਕੱਲਾ ਸੂਟ ਸਾਰੇ 450 ਹੈ। ਨਾਲੇ ਇੱਕ ਗੱਲ ਹੋਰ, ਇੱਕ ਇੱਕ ਸੂਟ ਵਿਕਣ ਦੀ ਗਰੰਟੀ ਦੇ ਰਿਹਾ ਤੇ ਜਿਹੜਾ ਪੀਸ ਨਾ ਵਿਕੇ ਨਾ ਵਾਪਸ ਕਰ ਜਾਓ ਆ ਕੇ। ਇੰਨਾ ਚੈਲੰਜ ਕਰਦੇ ਆ ਆਪਾਂ, ਠੀਕ ਹੈ
ਪਰ ਦੁਕਾਨਦਾਰ ਤਾਂ ਲਿਖ ਕੇ ਲਾਉਂਦੇ ਆ ਫੈਸ਼ਨ ਦੇ ਦੌਰ 'ਚ ਗਾਰੰਟੀ ਹੈ ਨਹੀਂ, ਉਹ ਤਾਂ 2 ਘੰਟਿਆਂ ਬਾਅਦ ਨਹੀਂ ਸੂਟ ਬਦਲਦੇ।
ਭਾਜੀ। ਉਹ ਦੁਕਾਨਦਾਰ ਨੇ, ਇਹ ਬਾਬੇ ਦੀ ਹੱਟੀ ਹੈ, ਠੀਕ ਹੈ ਨਾ, ਇਹ ਸਰਕਾਰਾਂ ਦੀ ਹੱਟੀ। ਇੱਥੇ ਹਰ ਚੀਜ਼ ਦੀ ਗਰੰਟੀ ਪਹਿਲਾਂ ਆ, ਕਿਉਂਕਿ ਇੱਥੇ ਕਿਸੇ ਨੂੰ ਧੋਖੇ ਧੜੀ ਨਾਲ ਕੱਪੜਾ ਨਹੀਂ ਦਿੰਦੇ। ਇੱਥੇ ਨਾ ਕਈ ਦੁਕਾਨਦਾਰ ਇਦਾਂ ਦੇ ਆ ਭਾਈ, ਕੋਈ ਬਾਹਰਲਾ ਗਾਹਕ ਆ ਜਾਏ ਨਾ, ਉਹਦਾ ਪਾਰਸਲ ਬੁੱਕ ਕਰਕੇ ਨਾ ਉਹਦੇ ਕੋਲ ਪੈਸੇ ਲੈ ਲੈਂਦੇ ਆ ਤੇ ਮੁੜ ਕੇ ਉਹਨੂੰ ਮਾਲ ਗਲਤ ਭੇਜ ਦਿੰਦੇ ਆ।
ਹਾਂਜੀ ਜੀ। ਅੱਛਾ, ਬਾਅਦ 'ਚ ਲੜੀ ਜਾਓ, ਸੁਣਨੀ ਨਹੀਂ ਗੱਲ ਕਿਸੇ ਦੀ।
ਲੜੀ ਜਾਓ, ਅਗਲਾ ਸੁਣਨੀ ਨਹੀਂ ਕਿਸੇ ਨੇ, ਪਾਉਣ ਹੀ ਨਹੀਂ ਜਗਦੇ ਲੋਕੀ।
ਦੇਖੋ ਸਰ, ਜੋ ਗੱਲ ਕਹਿਣੀ ਚਾਹੁੰਦੇ ਹੋ ਤੁਸੀਂ, ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਫੇਰੀ ਦਾ ਕੱਪੜਾ ਵੇਚਦੇ ਹੋ, ਬਾਬੇ ਦੀ ਹੱਟੀ ਤੇ ਆ ਜਾਓ। ਕੱਪੜਾ 50,000 ਦਾ ਲੈ ਜਾਓ, ਲੱਖ ਦਾ ਲੈ ਜਾਓ, 2 ਲੱਖ ਦਾ ਲੈ ਜਾਓ, ਜਿੰਨਾ ਕੱਪੜਾ ਵਿਕ ਗਿਆ ਸਾਰਾ ਪ੍ਰੋਫਿਟ ਤੁਸੀਂ ਰੱਖ ਲਓ। ਜੇ ਕੋਈ ਅੜ ਗਿਆ, ਸੂਟ ਨਹੀਂ ਵਿਕਦਾ, ਵਾਪਸ ਦੇ ਕੇ ਤੁਸੀਂ ਬਦਲ ਕੇ ਲੈ ਜਾਓ। ਇਹ ਤੁਹਾਨੂੰ ਜ਼ਿੰਮੇਵਾਰੀ ਪੂਰੇ ਇੰਡੀਆ ਦੀ ਕਿਸੇ ਨੇ ਦੇਣੀ ਨਹੀਂ। ਤੁਸੀਂ ਇੱਕ ਗੱਲ ਤੋਂ ਟੈਨਸ਼ਨ ਫਰੀ ਹੋ ਜਾਓ, ਤੁਹਾਡਾ 1 ਰੁਪਈਆ ਨੁਕਸਾਨ ਵੀ ਬਾਬੇ ਨੇ ਨਹੀਂ ਹੋਣ ਦੇਣਾ।
ਆ ਕੰਮ ਨੇੜੇ ਕਰਕੇ ਬਾਈ ਦਿਖਾ ਦੇ। ਇਹ ਬਾਜ਼ਾਰ 'ਚ 895, 995 ਦਾ ਸੂਟ ਹੈ, ਠੀਕ ਹੈ ਜੀ। 450 ਧਮਾਕਾ ਪਾਇਆ। ਹੁਣ ਐਦਾਂ ਦੀਆਂ ਚੀਜ਼ਾਂ ਤੁਹਾਨੂੰ ਮੈਂ ਦਿਖਾਉਣ ਲੱਗਾ ਬਾਈ ਜੀ।
ਹਾਂਜੀ
ਇੱਕ ਇੱਕ ਸੂਟ ਇੱਕ ਇੱਕ ਵੱਡਾ ਫਾਇਦਾ। ਇਦਾਂ ਦੇ ਸੂਟ ਆਹ ਦੇਖੋ, ਇਦਾਂ ਦੇ ਸੂਟ ਜਿਹੜੇ ਬਾਜ਼ਾਰਾਂ 'ਚ 1000 ਰੁਪਏ ਤੋਂ ਘੱਟ ਕੋਈ ਦਿੰਦਾ ਹੀ ਨਹੀਂ, ਆਪਾਂ ਦਾਂਗੇ 500 ਰੁਪਏ, 500 ਰੁਪਏ ਸੂਟ।
ਜੀ। 500 ਰੁਪਏ ਦਾ ਸੂਟ।
ਭਾਜੀ ਤੁਸੀਂ ਦੇਖੀ ਚੱਲੋ, ਤੁਹਾਨੂੰ 12-1200 ਵਾਲੇ ਸੂਟ, 15-1500 ਵਾਲੇ ਸੂਟ ਆਪਾਂ ਅੱਗੇ ਵੀਡੀਓ 'ਚ ਕਿਹੜੇ ਕਿਹੜੇ ਦਿਖਾਉਂਦੇ ਆ, ਤੁਸੀਂ ਦੇਖੋ। 500 ਰੁਪਏ ਸੂਟ। ਆਹ ਲੋ ਭਾਜੀ, ਇੱਕ ਤੋਂ ਇੱਕ ਆਈਟਮ। ਆਹ ਲੋ, ਨਵੀਂ ਚੀਜ਼, ਨਵਾਂ ਫਾਇਦਾ। ਆਹ ਦੇਖੋ ਪੀਸ ਭਾਜੀ, ਇੱਕ ਇੱਕ ਪੀਸ ਖੋਲ ਕੇ ਦਿਖਾਉਣ ਦਾ ਕਾਰਨ ਕੀ ਆ ਵੀ ਭੈਣਾਂ ਭਰਾਵਾਂ ਨੂੰ ਪਤਾ ਲੱਗਿਆ ਰਸ਼ ਦਾ ਹੁੰਦਾ ਤੇ ਵੈਰਾਈਟੀ ਵੀ ਹੁੰਦੀ ਹੈ ਤੇ ਕੋਈ ਗੱਲ ਹੈ ਤਾਂ ਹੁੰਦੀ ਹੈ। ਐਦਾਂ ਦੇ ਪੀਸ 600 ਰੁਪਏ ਦਾਂਗੇ ਜੀ। ਜਿੰਨੇ ਮਰਜ਼ੀ ਪ੍ਰਿੰਟ ਲਓ, ਜਿੰਨੇ ਮਰਜ਼ੀ ਡਿਜ਼ਾਈਨ ਲਓ, ਇੱਕ ਤੋਂ ਇੱਕ ਆਰਟੀਕਲ ਆਊਗਾ ਜੀ। ਆਹ ਦੇਖੋ, ਆਹ ਦੇਖੋ ਬਲੈਕ ਸੂਟ ਭਾਜੀ, ਇਦਾਂ ਦੀਆਂ ਬ੍ਰਾਂਡ ਚੀਜ਼ਾਂ ਬਾਬੇ ਰੇਟ ਤੇ ਖੁੱਲਦੀਆਂ। ਆਹ ਦੇਖੋ, ਠੀਕ ਹੈ ਜੀ, ਸੇਲਾਂ ਸਾਰੇ ਲਾਉਂਦੇ ਆ
15 1500, 1700 ਇਦਾਂ ਵਿਕਦਾ ਬਾਜ਼ਾਰ 'ਚ ਇਹ ਸੂਟ।
ਭਾਜੀ, ਆਪਾਂ ਦਾਂਗੇ 600 ਰੁਪਏ। ਆਹ ਦੇਖੋ ਪੀਸ, ਇੱਕ ਤੋਂ ਇੱਕ ਕਲਾਸ ਪੀਸ।
ਸੋ ਆਹ ਤੁਸੀਂ ਚੈੱਕ ਕਰ ਲਓ, 15 1500 ਵਾਲੇ, 1600 ਵਾਲੇ ਪੀਸ ਬਾਬੇ ਦੀ ਹੱਟੀ ਨੇ 6-600 ਰੁਪਏ 'ਚ ਕਰ ਦਿੱਤੇ ਆ।
ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਨਸੈਪਟ, ਬਾਬੇ ਰੇਟ ਦੇ ਵੱਡੇ ਫਾਇਦੇ, ਵੱਡੇ ਧਮਾਕੇ। ਆਹ ਕਲਰ ਚਾਰਟ ਦੇਖੋ ਤੁਸੀਂ, ਆਪਣੀ ਮਨਪਸੰਦ ਦਾ ਸੂਟ ਲਓ, ਕੋਈ ਟੈਨਸ਼ਨ ਨਹੀਂ, ਕੋਈ ਫਿਕਰ ਨਹੀਂ ਵੀ ਇੱਕ ਨਾਲ ਦੇ ਚਾਰ ਲੈਣੇ ਪੈਣੇ। ਐਦਾਂ ਦੇ ਹੈਵੀ ਸੂਟ ਬਾਜੂ ਵਰਕ ਦੇ ਨਾਲ। ਆਹ ਕਲਰ ਕੰਟਰਾਸਟ ਵੇਖੋ ਤੁਸੀਂ, ਇੱਕ ਤੋਂ ਇੱਕ ਰੰਗ ਆਊਗਾ, ਇੱਕ ਤੋਂ ਇੱਕ ਡਿਜ਼ਾਈਨ ਆਊਗਾ। 600 ਰੁਪਏ ਦਾ ਸੂਟ ਬਾਬੇ ਦੀ ਹੱਟੀ ਦੇ।
ਸੋ ਮੈਂ ਦੇਖ ਰਿਹਾ ਜੇ 500, 600, ਉਹਦੇ ਵਿੱਚ ਡਿਜ਼ਾਈਨ ਬਹੁਤ ਹੈਗੇ ਤੁਹਾਡੇ ਕੋਲ।
ਭਾਜੀ ਜਿਹੜੇ ਮੈਂ ਪੀਸ ਤੁਹਾਨੂੰ ਹੁਣ ਦਿਖਾਉਣ ਲੱਗਾ ਨਾ, ਇਹ ਕੋਈ 2-4 ਪੀਸ ਨਹੀਂ, ਤੁਸੀਂ ਦੱਸੋ ਟਰੱਕ ਦਈਏ ਕੱਪੜਾ ਉਹ ਵੀ ਮਿਲ ਜੂ ਇੱਕੋ ਹੀ ਦੁਕਾਨ ਤੋਂ।
ਹਾਂਜੀ।
ਆਹ ਪੀਸ ਦੇਖ ਲਓ, ਹੈਵੀ ਨੈਚੁਰਲ ਕਰੇਵ, ਬਾਜ਼ਾਰ 'ਚ 2000 ਤੋਂ ਘੱਟ ਕੋਈ ਸੂਟ ਦਿੰਦਾ ਹੀ ਕੋਈ ਨਹੀਂ, ਠੀਕ ਹੈ ਜੀ।
ਹਾਂਜੀ,
ਪੀਸ ਦੇਖ ਲੈ ਭਾਜੀ, ਨੇੜੇ ਕਰਕੇ ਬਾਈ ਕੈਮਰੇ 'ਚ ਦਿਖਾ ਦੀ, ਹੈਂਡ ਵਰਕ ਨਾਲ ਲੱਦਿਆ ਹੋਇਆ ਸੂਟ ਹੈ।
ਦੇਖ ਲਿਆ।
ਆਹ ਦੇਖੋ ਪੀਸ, ਠੀਕ ਹੈ।
ਹਾਂਜੀ।
ਆਹ ਦੇਖੋ ਭਾਜੀ, ਇਹ 2000, 2200, 1800 ਤੋਂ ਦੁਕਾਨਦਾਰ ਘੱਟ ਦਿੰਦਾ ਹੀ ਕੋਈ ਨਹੀਂ। ਇਦਾਂ ਦੇ ਤੁਸੀਂ ਵਿਆਹ ਸ਼ਾਦੀ ਲਈ ਵਧੀਆ ਸੂਟ ਲੈਣੇ, ਹੈਵੀ ਸੂਟ ਲੈਣੇ ਆ, ਬਾਬੇ ਦੀ ਹੱਟੀ ਆ ਜਾਓ ਭਾਜੀ। ਇੱਕ ਇੱਕ ਸੂਟ ਆਹ ਵਾਲਾ 650 ਰੁਪਏ 'ਚ ਦਾਂਗੇ।
650 ਰੁਪਏ ਦੇ ਸੂਟ ਦੇਣਾ ਹੈ ਤੁਸੀਂ।
ਬਿਲਕੁਲ ਦਵਾਂਗੇ, ਚੈਲੰਜ ਦੇ ਨਾਲ ਦਵਾਂਗੇ।
ਜਿਹੜੇ ਬਾਜ਼ਾਰ 'ਚ 2-2000, 25-2500 ਦਾ ਸੂਟ ਲੈਂਦੇ ਹੋ, ਇਦਾਂ ਦੇ ਬਾਬੇ ਦੀ ਹੱਟੀ ਨੇ 650 'ਚ ਕਰਤੇ ਆ। ਜਿਹਨੇ ਦਾਜਵਰੀ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਗਾਰੰਟੀ ਆ, 1 ਲੱਖ ਵਾਲਾ ਕੱਪੜਾ 30-35 ਹਜ਼ਾਰ ਦੇ ਕੇ ਭੇਜਾਂਗੇ ਤੁਹਾਨੂੰ।
ਆਹ ਦੇਖੋ ਭਾਜੀ ਪੀਸ, ਚੀਜ਼ਾਂ ਦੇਖ ਲਓ ਤੁਸੀਂ ਬਣੀਆਂ ਹੋਈਆਂ, ਕੰਮ ਦੇਖ ਲਓ ਕੀਤਾ ਹੋਇਆ ਸੂਟਾਂ ਦੇ, ਨਜ਼ਾਰੇਦਾਰ ਤੋਹਫੇ, ਇਦਾਂ ਦੇ ਪੀਸ, ਇਦਾਂ ਦੇ ਧਮਾਕੇ ਆਪਾਂ ਆਪਣੀਆਂ ਭੈਣਾਂ ਲਈ ਸਿਰਫ 650 ਰੁਪਏ ਲੈ ਕੇ ਆਏ ਆ ਚੈਲੰਜ ਦੇ ਨਾਲ।
ਇਹਦਾ ਹੋਲਸੇਲਰ ਵੀ ਨਹੀਂ ਰੇਟ ਦੇ ਰਹੇ,
ਇੰਨਾ ਹੈਵੀ ਪੀਸ ਕਿਤੇ ਨਹੀਂ ਮਿਲੂਗਾ ਭਾਜੀ, ਤਾਂ ਹੀ ਤਾਂ ਦੱਸ ਰਿਹਾ ਵੀ ਇਹ ਬਾਬੇ ਦੀ ਹੱਟੀ ਇਹ ਦਊਗੀ।
ਨਾ ਕੋਈ ਫੈਕਟਰੀ ਵਾਲਾ, ਨਾ ਕੋਈ ਮਿੱਲ ਵਾਲਾ।
ਆਹ ਦੇਖੋ ਤਾਂ ਸਹੀ, ਐਦਾਂ ਦਾ ਸੂਟ ਕੌਣ ਦੇ ਦੂ ਬਾਜ਼ਾਰ 'ਚ 2000 ਤੋਂ ਘੱਟ? ਅਸੀਂ ਦਾਂਗੇ 650 ਰੁਪਏ
ਤੁਸੀਂ ਕਹੀ ਜਾਂਦੇ ਹੋ ਭਾਵੇਂ ਇੱਕ ਇੱਕ ਲੈ ਜਾਓ ਸੂਟ, ਭਾਵੇਂ ਪੰਜ ਪੰਜ ਲੈ ਜਾਓ, ਇਹ ਨਹੀਂ ਤਾਂ ਹੁੰਦਾ ਵੀ ਸੈੱਟ ਵਾਈਜ਼
ਭਾਜੀ, 650 ਰੁਪਏ ਸੂਟ ਦਾਂਗੇ। ਕੁਆਲਿਟੀ ਚੈੱਕ ਕਰ ਲਓ, ਚੀਜ਼ਾਂ ਚੈੱਕ ਕਰ ਲਓ, ਡਿਜ਼ਾਈਨਿੰਗਾਂ ਚੈੱਕ ਕਰ ਲਓ, ਰੇਟਾਂ ਦੇ ਧਮਾਕੇ ਚੈੱਕ ਕਰ ਲਓ। ਐਦਾਂ ਦੇ ਪੀਸ ਦਾਂਗੇ 650 ਰੁਪਏ 'ਚ। ਆਉਣਾ ਪੈਣਾ ਬਾਬੇ ਦੀ ਹੱਟੀ ਤੇ, ਵੱਡਾ ਫਾਇਦਾ। ਪ੍ਰਿੰਟ, ਡਿਜ਼ਾਈਨ, ਕਢਾਈਆਂ, ਕਲਰ ਕੰਟਰਾਸਟ ਤੁਹਾਨੂੰ ਕਿੰਨੇ ਚਾਹੀਦੇ ਓਨੇ ਮਿਲ ਜਾਣਗੇ ਜੀ।
ਜੀ।
ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਸੂਟ ਦਿਖਾ ਰਿਹਾ ਭਾਜੀ। ਆਹ ਪੀਸ ਦਿਖਾਉਣ ਲੱਗਾ ਆ ਬਾਜ਼ਾਰ 'ਚ ਐਵੇਂ ਨਹੀਂ ਮੈਂ ਗੱਲਾਂ ਕਰਦਾ ਵੀ ਬਾਜ਼ਾਰ 'ਚ 2000 ਨੂੰ ਹੁੰਦਾ, ਕਿਉਂਕਿ ਲੁੱਟ ਹੁੰਦੀ ਬਾਜ਼ਾਰ 'ਚ।
ਹਾਂਜੀ,
ਆਹ ਦੇਖੋ ਪੀਸ, ਆਹ ਪੀਸ ਦੇਖ ਲਓ ਤੁਸੀਂ ਨੇੜੇ ਕਰਕੇ ਭਾਜੀ।
ਇਹ ਤਾਂ 1200 ਦਾ ਹੋਣਾ, 1500
ਇਹ ਪੀਸ ਕੋਈ ਨਹੀਂ ਦਿੰਦਾ 12 1500, 2000 ਤੋਂ ਉੱਪਰ ਦੀ ਗੱਲ ਕਰੋ, ਆਪਾਂ 650 'ਚ ਦਾਂਗੇ।
ਨਹੀਂ। ਇਹ ਵੀ 650 ਚ।
ਇਹ ਦੇਖ ਲਓ ਤੁਹਾਡੇ ਸਾਹਮਣੇ ਆ।
ਇਹਦਾ ਪੂਰਾ ਇੰਗਲਿਸ਼ ਕਲਰ ਦੇ ਰਹੇ ਹੋ ਤੁਸੀਂ, ਰੇਟ ਇਹਦਾ ਵੀ 650।
ਬਿਲਕੁਲ ਭਾਜੀ, ਇਦਾਂ ਦੇ ਪੀਸ ਆਹ ਦੇਖ ਲਓ, ਰੋਇਲ ਚੀਜ਼ਾਂ ਨੇ ਇਹ। ਆ ਕੰਮ ਦੇਖੋ ਕੀਤੇ ਹੋਏ, 650 ਰੁਪਏ ਚੈਲੰਜ ਨਾਲ ਦੇ ਰਹੇ ਹਾਂ ਆਪਾਂ।
ਦੇਖੋ, ਚਾਹੇ ਸਾਰਾ ਜਲੰਧਰ ਸ਼ਹਿਰ ਘੁੰਮ ਲਓ, ਲੁਧਿਆਣਾ ਘੁੰਮ ਲਓ, ਬਠਿੰਡਾ ਘੁੰਮ ਲਓ, ਪੰਜਾਬ ਹੀ ਘੁੰਮ ਲਓ, ਜੇ ਆਹ ਤੁਹਾਨੂੰ ਕੋਈ 650 ਦਾ ਸੂਟ ਦੇ ਦੇਵੇ, 2000, 2200, 2400, 1800 ਇਦਾਂ ਦੇ ਰੇਟ ਆ, ਪਰ ਬਾਬੇ ਦੀ ਹੱਟੀ 650 ਚ ਦਊਗੀ। ਲੈ ਜਾਓ, ਵਿਆਹ ਸ਼ਾਹੀ ਦਾਜਬਰੀ ਵਾਲਿਆਂ ਦੇ ਅੰਨੇ ਫਾਇਦੇ ਕਰਨੇ ਇੱਥੇ।
ਆਹ ਦੇਖੋ ਭਾਜੀ, ਪਿਓਰ ਹੈਂਡ ਵਰਕ ਦੇ ਡਿਜ਼ਾਈਨਰ ਪੀਸ, ਰੂਟੀਨ ਚ ਪਾਓ, ਪਾਰਟੀ ਦੇ ਪਾਓ, ਪ੍ਰੋਪਰ ਬਹੁਤ ਸੋਹਣਾ ਡੀਸੈਂਟ ਕੰਮ ਕੀਤਾ ਹੋਇਆ। ਕਲਰ ਕੰਟਰਾਸਟ ਚੈੱਕ ਕਰੋ, ਚਾਰ ਚਾਰ ਕਲਰ ਦਾ ਚਾਰਟ, ਧਮਾਕੇ ਦਾ ਡਿਜ਼ਾਈਨਿੰਗ, ਧਮਾਕੇ ਦਾ ਰੇਟ, ਓਪਨ ਚੈਲੰਜ ਦੇ ਨਾਲ। ਆਹ ਦੇਖੋ ਥ੍ਰੈਡ ਵਰਕ ਵਾਲੇ ਪੀਸ ਭਾਜੀ, 1395 ਤੋਂ ਉੱਪਰ ਦੀ ਗੱਲ ਕਰੋ ਇਹਨਾਂ ਰੇਟਾਂ ਦੀ, ਆਪਾਂ 695 ਰੁਪਏ 'ਚ ਇਹ 'ਚ ਡਿਜ਼ਾਈਨ, ਕੁਆਲਿਟੀਆਂ, ਧਮਾਕੇ ਦੇ ਦੇਣੇ ਆ ਐਦਾਂ ਦੇ।
ਹਾਂਜੀ,
ਆ ਦੇਖੋ ਪੀਸ ਬਣਿਆ ਹੋਇਆ,
ਬਾਬੇ ਦੀ ਹੱਟੀ ਦੇ ਆਉਣ ਦਾ ਫਾਇਦਾ ਕੀ ਆ? ਭਾਵੇਂ 100 ਰੁਪਏ ਦਾ ਸੂਟ ਲੈ ਜਾਓ, 500 ਦਾ ਲੈ ਜਾਓ, 1000 ਦਾ ਲੈ ਜਾਓ, 10,000 ਦਾ ਲੈ ਜਾਓ, ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ, ਪਰ ਬਾਜ਼ਾਰ ਨਾਲੋਂ ਅੱਧੇ ਰੇਟ ਹੋਊਗੇ।
ਆਹ ਦੇਖੋ ਪੀਸ ਭਾਜੀ, ਇੱਕ ਤੋਂ ਇੱਕ ਧਮਾਕਾ ਦੇਣ ਜਾ ਰਹੇ ਆ। ਆਹ ਪੀਸ ਦੇਖ ਲਓ, ਆਹ ਚੀਜ਼ਾਂ ਦੇਖ ਲਓ, ਰੇਟਾਂ ਦੇ ਓਪਨ ਚੈਲੰਜ ਨਾਲ ਦੇ ਰਹੇ ਹਾਂ ਆਪਾਂ, ਕੋਈ ਗੱਲ ਆ ਤਾਂ ਦੇ ਰਹੇ ਹਾਂ, ਕਿਉਂਕਿ ਜੇ ਆਪਾਂ ਜਲੰਧਰ 'ਚ ਨਵਾਂ ਸ਼ੋਰੂਮ ਖੋਲ੍ਹਿਆ ਨਾ, ਇਹ ਭੈਣਾਂ ਭਰਾਵਾਂ ਨੇ ਖਿਲਾਇਆ। ਆਪਾਂ ਤਾਂ ਤੁਹਾਨੂੰ ਪਤਾ ਘਰੇ ਬੈਠੇ ਸੀ ਤੇ ਆਪਾਂ ਇੱਥੇ ਕਰਨ ਫਾਇਦਾ ਆਏ ਆ, ਪੈਸੇ ਕਮਾਉਣੀ ਆ।
ਹਾਂਜੀ
ਆਹ ਦੇਖ ਲਓ, ਆਹ ਦੇਖੋ ਜੀ, ਇੱਕ ਤੋਂ ਇੱਕ ਚੀਜ਼, ਇੱਕ ਤੋਂ ਇੱਕ ਡਿਜ਼ਾਈਨ ਭਾਜੀ, ਕੱਲਾ ਕੱਲਾ ਪੀਸ ਕਲਾਸ ਬ੍ਰਾਂਡ ਦਾ ਪੀਸ ਦੇ ਰਹੇ ਹਾਂ 695 ਰੁਪਏ ਇੱਕ ਇੱਕ ਸੂਟ ਦਾ।
ਜੀ।
ਚਿਹਰਾ ਨੇੜੇ ਕਰਕੇ ਦਿਖਾ ਬਾਈ, ਆਹ ਦਿਖਾ ਪੀਸ। ਇਹਨੇ ਮੈਂ ਖੋਲਦਾ, ਮੈਂ ਪੀਸ ਨੇੜੇ ਕਰਕੇ ਦਿਖਾ ਜਰਾ, ਦੇਖ ਪੀਸ। ਮੇਰੀਆਂ ਭੈਣਾਂ ਵਾਸਤੇ ਇੱਕ ਤੋਂ ਇੱਕ ਸੂਟ ਹੈ। ਦਾਜਵਰੀ ਲਈ ਕੱਪੜਾ ਲਓ, ਵੇਚਣ ਲਈ ਕੱਪੜਾ ਲਓ, ਆਮ ਰੂਟੀਨ ਲਈ ਸੂਟ ਲਓ, ਪਰ ਬਾਬੇ ਦੀ ਹੱਟੀ ਤੋਂ ਲਓ। ਇੰਨੀ ਗਰੰਟੀ ਸਾਡੀ। ਰੇਟਾਂ ਦੇ ਵਿੱਚ ਤੁਹਾਡੀ ਲੁੱਟ ਨਹੀਂ ਹੋਣ ਦਾਂਗੇ ਪੂਰੇ ਪੰਜਾਬ 'ਚ, ਐਦਾਂ ਦੇ ਚੈਲੰਜ ਨਾਲ ਕਹਿ ਰਹੇ ਆ।
ਦੇਖੋ, ਬਾਬੇ ਨੇ ਤੁਹਾਨੂੰ ਹੋਰ ਵੀ ਫੈਸਿਲਿਟੀ ਦੇਤੀ ਆ।
ਐਦਾਂ ਦੇ ਪੀਸ
ਤੁਸੀਂ ਪੰਜਾਬ, ਹਰਿਆਣਾ, ਰਾਜਸਥਾਨ, ਯੂਪੀ, ਜਿੱਥੋਂ ਮਰਜ਼ੀ ਆਓ, ਜਲੰਧਰ ਬੱਸ ਅੱਡੇ ਤੇ ਉਤਰੋ, ਬੱਸ ਅੱਡੇ ਤੋਂ ਸਿਰਫ 1 ਮਿੰਟ ਦੇ ਵਿੱਚ ਪੈਦਲ ਤੁਸੀਂ ਸਿੱਧੇ ਦੁਕਾਨ ਤੇ ਆਣਾ। ਬੱਸ ਅੱਡੇ ਦੇ ਬਿਲਕੁਲ ਸਾਹਮਣੇ ਆ। ਇੱਥੇ ਆਓ, ਸ਼ਾਪਿੰਗ ਕਰੋ ਤੇ ਇੱਥੋਂ ਵਾਪਸ ਚਲ ਜਾਓ। ਤੁਹਾਡਾ ਟਾਈਮ ਵੀ ਸੇਵ ਹੋ ਗਿਆ ਤੇ ਤੁਹਾਨੂੰ ਕੱਪੜਾ ਵੀ ਸਸਤਾ ਮਿਲ ਗਿਆ।
ਆਹ ਦੇਖੋ, ਇਦਾਂ ਦੇ ਜਿਹੜੇ 2-2000 25-25 ਵਾਲੇ ਸੂਟ ਆ ਨਾ ਜੀ, ਆਹ ਲਓ 700 ਰੁਪਏ ਚ ਲਓ। ਰੰਗ ਕਿੰਨੇ ਚਾਹੀਦੇ?
ਆਹ 700 ਹੀ ਦੇ ਰਹੇ ਹੋ ਤੁਸੀਂ।
700 ਰੁਪਏ ਦੇ ਰਹੇ ਆ ਭਾਜੀ। ਰੰਗ ਕਿੰਨੇ ਚਾਹੀਦੇ ਆ, ਡਿਜ਼ਾਈਨ ਕਿੰਨੇ ਚਾਹੀਦੇ ਆ? ਆਹ ਦੇਖੋ ਪੀਸ, ਪੈਕ ਪੈਕ ਕੰਪਨੀਆਂ ਦੇ ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ, ਠੀਕ ਹੈ ਜੀ। ਇੱਕ ਤੋਂ ਇੱਕ ਸੂਟ ਆਊਗਾ, ਇੱਕ ਤੋਂ ਇੱਕ ਕਲਰ ਚਾਰਟ ਆਊਗਾ, ਨਜ਼ਾਰੇਦਾਰ ਚੀਜ਼ਾਂ।
10 ਸਤੰਬਰ ਤੱਕ ਇੱਦਾਂ ਹੀ ਫਾਇਦੇ ਚੱਲਣਗੇ।
10 ਸਤੰਬਰ ਤੱਕ ਭਾਜੀ ਨੇਰੀ ਚੱਲੂਗੀ, ਜਿਵੇਂ ਬਾਹਰ ਬਾਰਿਸ਼ ਚੱਲਦੀ ਵੀ ਹੈ, ਇਦਾਂ ਹੀ ਇੱਥੇ ਸੂਟਾਂ ਦੇ ਧਮਾਕੇ ਚੱਲਣਗੇ
ਹਾਂਜੀ, ਦੇਖੋ, ਬਾਰ-ਬਾਰ ਤੁਹਾਨੂੰ ਜੋ ਸਮਝਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਦਾਜਬੀਰ ਦਾ ਕੱਪੜਾ ਲੈਣਾ, ਸਾਰਿਆਂ ਦੇ ਫਾਇਦੇ ਹੋ ਰਹੇ ਆ।
ਭਾਜੀ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ 2500 3000 ਫੋਟੋ ਦਿਖਾ ਕੇ ਸੂਟ ਵਿਕ ਰਹੇ ਆ ਖੀਨ ਖਾਬ ਦੇ, ਆਹ ਦੇਖ ਲਓ ਪੀਸ। ਆਹ ਲਓ, ਮੇਰੀਆਂ ਭੈਣਾਂ ਵਾਸਤੇ ਵੱਡਾ ਫਾਇਦਾ। ਆਹ ਦੇਖੋ ਚੀਜ਼ ਬਣੀ ਹੋਈ, ਆਹ ਦੇਖ ਲਓ ਦੁਪੱਟਾ। ਮੈਂ ਕਹਿੰਦਾ ਕਿਸੇ ਹੋਲਸੇਲਰ ਕੋਲ ਚਲੇ ਜਾਓ, ਲੁਧਿਆਣੇ, ਜਲੰਧਰ, ਅੰਮ੍ਰਿਤਸਰ,
ਰੇਟ ਹੀ ਹੈ ਨਹੀਂ, ਇਹ ਵੱਡੀ ਗੱਲ, ਰੇਟ ਵੀ ਹੈ ਨਹੀਂ ਤੇ ਇੰਨੀ ਵੈਰਾਈਟੀ ਵੀ ਹੈ ਨਹੀਂ ਕਿਸੇ ਕੋ।
ਭਾਜੀ ਆਪਾਂ ਦੇ ਰਹੇ ਆ ਕਿੰਨੇ ਦਾ? 700 ਰੁਪਏ ਦਾ ਸੂਟ, 700 ਚ ਭਾਜੀ।
ਇਹ ਵੀ 700 ਚ ਮਾਡਲ ਵਾਲਾ ਪੀਸ, ਫੋਟੋ ਵਾਲਾ।
ਪਹਿਲੀ ਗੱਲ ਇੱਕ ਗੱਲ ਸਮਝ ਲਓ, ਬਾਬੇ ਦੀ ਹੱਟੀ ਦੀ ਅਸੀਂ ਗਾਹਕ ਦੇਖ ਕੇ ਰੇਟ ਕੋ ਨਹੀਂ ਲਾਉਂਦੇ ਜੇ। ਸਾਡਾ ਇੱਕੋ ਹੀ ਰੇਟ ਹੈ, ਚਾਹੇ ਇੱਕ ਸੂਟ ਲਓ ਤੇ ਚਾਹੇ 1000 ਸੂਟ ਲਓ। ਇਦਾਂ ਦੇ ਬ੍ਰਾਂਡ ਵਾਲੇ ਪੀਸਾ ਦਿਖਾਓ ਨੇੜੇ ਕਰਕੇ। ਇਹ ਐਦਾਂ ਕਰਕੇ ਡੰਮੀ ਦਾ ਟੰਗਿਆ ਹੁੰਦਾ ਤੇ ਰੀਲ ਬਣੀ ਹੁੰਦੀ ਆ।
ਹਾਂਜੀ,
2295 ਦੀ 900 ਰੁਪਏ ਦਾਂਗੇ ਪੀਸ। ਆ ਚੀਜ਼ ਦੇਖ ਲੈਣਾ, ਕੁਆਲਿਟੀ ਹੈ ਕੁਆਲਿਟੀ
2295 ਵਾਲਾ ਸੂਟ ਵੀ 900 ਚ।
ਭਾਈ, ਹੋਲਸੇਲ, ਉਹ ਵੀ ਕੱਲਾ ਕੱਲਾ ਸੂਟ। ਇੱਥੇ ਉਹ ਕੰਮ ਨਹੀਂ ਹੈਗਾ ਬਈ ਆਪਾਂ ਇੱਕ ਨਾਲ ਦੇ ਚਾਰ ਹੀ ਦੇਣੇ ਆ ਜੀ। ਹੋਲਸੇਲਰ ਆ ਅਸੀਂ, ਹੋਲਸੇਲਰ ਜ਼ਰੂਰ ਆ, ਪਰ ਅਸੀਂ ਗਾਹਕ ਦੀ ਜੇਬ ਦੇ ਹੋਲਸੇਲਰ ਨਹੀਂ ਹੈਗੇ, ਕੀ ਸਮਝੇ?
ਆਹ ਦੇਖੋ ਡਿਜ਼ਾਈਨ ਦੇਖੋ, ਕਲਰ ਕਿੰਨੇ ਪਿਆਰੇ ਆ। ਬਾਬੇ ਦੀ ਹੱਟੀ ਤੋਂ ਆਉਣ ਦਾ ਫਾਇਦਾ ਕੀ ਆ? ਆ ਜੇ ਚਾਰ ਸੂਟ ਖੋਲੇ, ਜੇ ਇੱਕ ਪਸੰਦ ਆ ਤੁਸੀਂ ਇੱਕ ਲੈ ਜਾਓ, ਦੋ ਪਸੰਦ ਆ ਦੋ ਲੈ ਜਾਓ, ਕੋਈ ਸ਼ਰਤ ਨਹੀਂ ਭਾਈ, ਸੈੱਟ ਬਾਏ ਸੈੱਟ ਲਓ। ਜੇ ਕੱਪੜਾ ਨਹੀਂ ਵਿਕਦਾ ਤੇ ਵਾਪਸ ਵੀ ਦੇ ਜਾਓ, ਨਹੀਂ ਤਾਂ ਹੋਰ ਕਿਸੇ ਨੇ ਤੁਹਾਨੂੰ ਇਹ ਗਾਰੰਟੀ ਦੇਣੀ ਨਹੀਂ। ਲੱਭ ਲਓ ਜਿੱਥੇ ਜਾ ਕੇ ਲੱਭਣਾ ਤੁਸੀਂ।
ਆ ਬਾਜ਼ਾਰਾਂ 'ਚ 5000 ਤੋਂ ਸੂਟ, 7000 ਤੋਂ ਸੂਟ ਸਟਾਰਟ ਹੁੰਦਾ, ਤੇ ਹੁਣ ਕਿਸੇ ਭੈਣ ਭਾਈ ਦਾ ਵਿਆਹ ਹੋਵੇ, ਅਗਲੇ ਦਾ ਬਜਟ ਨਾ ਹੋਵੇ, ਕੀ
ਹਾਂਜੀ, ਇਹਦਾ 6500-6500 ਤੱਕ ਵੀ ਗੱਲ ਪਹੁੰਚਦੀ ਆ।
ਠੀਕ ਹੈ ਨਾ? ਆਹ ਦੇਖੋ ਪੀਸ ਬਣਿਆ ਹੋਇਆ,
ਪੂਰਾ ਡਿਜ਼ਾਈਨਰ ਹੈਵੀ ਪੀਸ, ਇਹਦੇ ਵਿੱਚ ਰੰਗ ਵੀ ਤੁਸੀਂ ਚੈੱਕ ਕਰ ਲਓ, ਦੂਜਾ ਰੰਗ। ਮਤਲਬ ਵੈਡਿੰਗ ਸੂਟ ਤੁਹਾਨੂੰ ਦਿਖਾ ਰਹੇ ਆ, ਦਾਜ ਬਰੀਆਂ ਵਾਲੇ ਸੂਟ।
ਆਹ ਦੇਖੋ ਪੀਸ, ਆਹ ਦੇਖੋ ਪੀਸ,
5-5 ਹਜ਼ਾਰ, 6-6 ਹਜ਼ਾਰ ਰੁਪਈਆ ਬਾਜ਼ਾਰਾਂ 'ਚ, ਸ਼ੋਰੂਮਾਂ ਤੇ ਡੰਮੀਆਂ ਤੇ ਲਾ ਕੇ ਇਹ ਸੂਟ ਤੁਸੀਂ ਖਰੀਦਦੇ ਹੋ।
ਆਹ ਦੇਖੋ ਪੀਸ, ਇੱਕ ਤੋਂ ਇੱਕ।
ਦੁਪੱਟੇ ਵੀ ਨਾਲ ਹੈਵੀ।
ਆਹ ਲੋ, ਇੱਕ ਤੋਂ ਇੱਕ ਧਮਾਕਾ ਭਾਜੀ। ਕੋਈ ਰੰਗ ਲਓ, ਕੋਈ ਡਿਜ਼ਾਈਨ ਲਓ, ਕੋਈ ਗਾਹਕ ਦਾ ਰੇਟ ਦੇ ਕੇ ਨਹੀਂ ਲਾਉਣਾ ਸੀ। ਕੋਈ ਇਦਾਂ ਦਾ ਕੰਮ ਨਹੀਂ ਵੀ ਇਹਨੇ ਇੱਕ ਲੈਣਾ ਜਾਂ ਇਹਨੇ ਚਾਰ ਲੈਣੇ ਆ।
ਹਾਂਜੀ,
ਇੱਥੇ ਸਾਰੇ ਹੀ ਸੂਟ ਆ ਭਾਜੀ 2-2000 ਰੁਪਏ ਕਰਤੇ ਆ।
5-5 ਹਜ਼ਾਰ ਵਾਲੇ ਸੂਟ 2-2 ਹਜ਼ਾਰ ਚ ਕਰਤੇ ਆ।
ਆਹ ਦੇਖ ਲਓ, ਤੁਹਾਡੇ ਸਾਹਮਣੇ ਦਿਖਾ ਰਿਹਾ ਭਾਜੀ ਮੈਂ 2-2000 ਰੁਪਏ ਦੇ ਵਿੱਚ ਐਦਾਂ ਦੇ ਪੀਸ ਆ। ਪੂਰੇ ਪੰਜਾਬ ਦਾ ਚੈਲੰਜ ਆ ਭਾਜੀ ਇਹ ਪੀਸ ਦਾ।
ਹਾਂਜੀ
ਭਾਜੀ ਇੱਕ ਅੱਧਾ ਸੂਟ ਤਾਂ ਨਾ ਦੁਕਾਨਦਾਰ ਆਪਣੀ ਦੁਕਾਨ ਤੇ ਗਾਹਕ ਬੁਲਾਉਣ ਲਈ ਕਢਾ ਕੇ ਵੀ ਦੇ ਦੂਗਾ ਵੀ ਬਾਬੇ ਦੀ ਰੀਸ ਕਰ ਲਈਏ।
ਹਾਂਜੀ। ਪਰ ਤੁਸੀਂ ਤਾਂ ਸਾਰੇ ਖੋਲ ਦਿੱਤੇ ਆ।
ਸਾਰਾ ਸਾਲ ਨਹੀਂ ਕਿਸੇ ਨੇ ਕਰ ਪਾਉਣੀ।
ਹਾਂ, ਨਹੀਂ ਕਰ ਹੋਣੀ, ਲੱਤਾਂ ਨੇ ਭਾਰ ਨਹੀਂ ਝੱਲਣਾ।
ਕੀ ਮੇਰੀ ਗੱਲ ਸਮਝ ਗਏ? ਹਾਂ, ਇੱਕ ਅੱਧਾ ਸੂਟ ਤਾਂ ਆਹੀ ਸੂਟ ਚੱਕ ਕੇ ਅਗਲਾ ਦਿਖਾ ਦੂਗਾ ਜੀ ਅਸੀਂ ਸਸਤਾ ਦਿੰਨੇ ਆ।
ਹਾਂ
ਉਹਨੂੰ ਇਹ ਵੀ ਕਹਿ ਦੋ 500 ਪੀਸ ਚਾਹੀਦਾ, ਫਿਰ ਉਹਦੇ ਕੋਲ ਹੈਗਾ ਨਹੀਂਗਾ।
ਹਾਂ,
ਕੀ ਇੱਥੇ ਹੋਲਸੇਲ ਦਾ ਕੰਮ ਹੈ, ਜੇ ਟਰੱਕ ਮੰਗੋਗੇ ਟਰੱਕ ਹੀ ਦਾਂਗੇ ਕੱਪੜੇ ਦਾ।
ਨਾਲੇ ਇੱਥੇ ਤੁਸੀਂ ਕੱਲੇ ਕੱਲੇ ਸੂਟ ਨੂੰ ਖੋਲ ਕੇ ਰੇਟ ਨਾਲ ਨਾਲ ਦੱਸ ਰਹੇ ਹੋ।
ਬਿਲਕੁਲ ਭਾਜੀ, ਤੁਸੀਂ ਫੋਟੋ ਖਿੱਚੋ ਤੇ ਸੂਟ ਮੰਗਾਓ। ਆਪਾਂ ਤਾਂ ਇੱਕ ਗੱਲ ਜਾਣਦੇ ਆ, ਐਦਾਂ ਦਾ ਪੀਸ ਬਾਜ਼ਾਰ 'ਚ 48 95 52 95 ਦੁਕਾਨਦਾਰ ਏਰੀਏ ਹਿਸਾਬ ਨਾਲ ਲਾਉਂਦੇ ਆ। ਅਸੀਂ ਭਾਜੀ ਇਹੀ ਸੂਟ 2-2000 ਰੁਪਏ ਨੂੰ ਕਰਤੇ ਆ ਚੈਲੰਜ ਦੇ ਨਾਲ।
ਹੁਣ ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ, ਬਾਬੇ ਦੀ ਹੱਟੀ ਤੇ ਆ ਜਾਓ। 5-5 ਹਜ਼ਾਰ ਵਾਲੇ, 65-6500 ਵਾਲੇ ਇੱਦਾਂ ਦੇ ਸੂਟ 2-2 ਹਜ਼ਾਰ 'ਚ ਕਰਦੇ ਆ, 2-2 ਹਜ਼ਾਰ 'ਚ।
ਆਹ ਦੇਖੋ ਭਾਜੀ 2-2000 ਚ।
ਦਾਜ ਬਰੀ ਦਾ ਕੱਪੜਾ ਲੈਣ ਵਾਲਿਆਂ ਦੇ ਫਾਇਦੇ, ਲੱਖਾਂ ਰੁਪਈਆਂ ਦੀ ਜਿਹੜੀ ਤੁਹਾਡੀ ਲੁੱਟ ਹੋਣੀ ਬਾਜ਼ਾਰ 'ਚ, ਇੱਥੇ ਉਹ ਬੰਦ ਕਰ ਦਿੱਤੀ ਆ।
ਆਹ ਦੇਖੋ ਭਾਜੀ, ਹੁਣ ਕਹਿਣ ਨੂੰ ਅਸੀਂ ਇਹਨੂੰ ਵੀ 2000 ਦਾ ਕਹਿ ਦਈਏ, ਪਰ ਇਹ ਸੂਟ 1600 ਦਾ। ਕਿੰਨੇ ਦਾ?
1600 ਦਾ।
ਪਰ ਅਸੀਂ ਨਹੀਂ ਉਹ ਦੇਣਾ 1600 ਦਾ,
ਨਹੀਂ, ਦੁਕਾਨਦਾਰ ਇਦਾਂ ਕਰਦੇ ਵੀ ਵਿੱਚੇ ਹੀ ਚੱਲਣ ਦਿਓ, 1000 ਵਾਲਾ ਵੀ 2000, 1500 ਵਾਲਾ ਵੀ 2000,
ਵਿੱਚੇ ਹੀ ਚੱਲਣ ਦੋ। ਅਸੀਂ ਕਰਦੇ ਨਹੀਂ ਭਾਜੀ। ਇਹ ਸੂਟ 1600 ਦਾ। ਕਿੰਨੇ ਦਾ?
1600 ਚ।
ਤਾਂ ਹੁਣ 1600 ਚ ਵੀ ਅਸੀਂ ਦੇਣਾ ਵੱਡਾ ਫਾਇਦਾ।
ਹਾਂਜੀ,
ਅਸੀਂ ਦਾਂਗੇ 650 ਰੁਪਈਏ ਦਾ, ਵੀ ਜਿਹੜਾ ਮਰਜ਼ੀ ਆ ਜਾਵੇ, ਸਾਡੇ ਰੇਟ ਨਹੀਂ ਦੇ ਸਕਦਾ ਬਾਈ ਜੀ।
ਆ 650 ਚ
ਐਦਾਂ ਦੇ ਵੱਡੇ ਫਾਇਦੇ ਪੂਰੇ ਪੰਜਾਬ 'ਚ ਕਿਸੇ ਨੇ ਨਹੀਂ ਕਰਨੇ, ਤੇ ਇੱਕ ਇੱਕ ਸੂਟ ਕਿਸੇ ਨੇ ਬੋਲ ਕੇ ਨਹੀਂ ਦੱਸਣਾ। ਅਗਲੇ ਕਹਿੰਦੇ ਆ ਜੀ ਸੂਟ ਪਾਤਾ ਜੀ, ਰੇਟ ਫੋਨ ਕਰਕੇ ਪੁੱਛ ਲਓ। ਕਿਉਂ? ਹਰ ਗਾਹਕ ਨੂੰ ਵੱਖਰਾ ਵੱਖਰਾ ਰੇਟ, ਜਿੱਥੇ ਦਾ ਲੱਗਿਆ ਲਾਤਾ, ਸਾਡਾ ਉਹ ਕੰਮ ਨਹੀਂ ਹੈਗਾ।
ਵੱਖਰਾ ਵੱਖਰਾ ਰੇਟ
ਅਸੀਂ ਤੁਹਾਨੂੰ ਇਹ ਚੀਜ਼ਾਂ ਦਿਖਾ ਰਹੇ ਹਾਂ ਕਾਰਨ ਵੀ ਤੁਹਾਡੀ ਲੁੱਟ ਨਾ ਹੋਵੇ ਰੇਟਾਂ 'ਚ। ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਹੈ, ਹਰ ਤਰ੍ਹਾਂ ਦੀ ਰੇਂਜ ਪਈ ਹੈ, ਪਰ ਰੇਟ ਹੋਲਸੇਲ ਹੈ। ਆਹ ਤੁਹਾਨੂੰ ਮੈਂ ਪੀਸ ਦਿਖਾਉਣ ਲੱਗਾ ਪਿਓਰ ਔਰਗੈਂਜ਼ਾ ਦੇ। ਹੋਲਸੇਲਰ ਭਾਜੀ 2695 ਦੇ ਰਿਹਾ। ਕਿੰਨੇ ਦਾ?
2695, ਆਪਾਂ ਦੋ ਆਪਣਾ 2000।
95। ਨਹੀਂ ਭਾਜੀ, ਆਪਾਂ 1500 ਚ ਦਾਂਗੇ। ਆਹ ਲਓ,
ਆ ਵੀ ਚੱਕੋ ਲਗਜ਼ਰੀ ਪੀਸ, ਜਿਹੜੇ ਅੱਜ ਕੱਲ੍ਹ ਕੁੜੀਆਂ ਪਸੰਦ ਕਰਦੀਆਂ, ਉਹਨਾਂ ਦੇ ਲਈ ਆ 15-1500 ਦਵਾਂਗੇ, ਜਿਹੜੇ 26-2700 ਦਾ ਬਾਜ਼ਾਰ ਦਾ ਰੇਟ ਆ।
ਆਹ ਦੇਖੋ ਦਾ ਪੀਸ, ਆ ਚੀਜ਼ ਦੇਖੋ, ਪਿਓਰ ਖੀਨ ਖਾਬ ਦੀ 3 ਮੀਟਰ ਦੀ ਸਲਵਾਰ।
ਠੀਕ ਹੈ ਜੀ।
ਜੀ।
ਆ ਲਓ ਭਾਜੀ ਸ਼ਰਟ, ਕੰਮ ਦੇਖੋ ਕੀਤਾ ਹੋਇਆ। ਠੀਕ ਹੈ ਜੀ।
ਇਹ ਵੀ 1500 ਚ?
ਨਹੀਂ ਭਾਜੀ।
2000 ਚ?
ਬਿਲਕੁਲ ਨਹੀਂ।
2500 ਚ?
ਭਾਜੀ ਕੀ ਗੱਲਾਂ ਕਰਦੇ ਹੋ, ਖੀਨ ਕਾਪ ਦੀ ਸਲਵਾਰ ਲੱਗੀ ਨਾਲ।
ਹਾਂਜੀ।
ਇੰਨੀ ਗੱਲ ਕਹਿ ਕੇ ਤਾਂ ਦੁਕਾਨਦਾਰ ਨੇ 3500 ਦਾ ਦੇਣਾ, ਆਪਾਂ 1000 ਦਾ ਹੀ ਦੇਣਾ।
ਹਾਂਜੀ। 1000 ਰੁਪਏ ਦਾ ਇਹ ਕਰਤਾ।
ਬਿਲਕੁਲ ਭਾਜੀ।
ਲਓ ਆਹ ਤੁਸੀਂ ਚੈੱਕ ਕਰ ਲਓ, ਨਹੀਂ ਤਾਂ ਇਹ ਵੀ 2000 ਚ ਦੇ ਸਕਦੇ ਸੀ, ਪਰ ਜਿਹਦਾ ਰੇਟ ਜੋ ਆ ਉਹੀ ਦੱਸਾਂਗੇ।
ਆਹ ਦੇਖੋ, ਪਿਓਰ ਨੈਚੁਰਲ ਗ੍ਰੇ ਦਾ ਸੂਟ ਦੇਖੋ ਤੁਸੀਂ, ਚੀਜ਼ ਦੇਖੋ ਬਣੀ ਹੋਈ। ਭਾਜੀ ਕਾਰੀਗਰ ਕੋ ਬਿਠਾ ਕੇ ਨਾ ਕਢਾਈ ਦਾ ਹੀ ਰੇਟ ਪੁੱਛ ਲਓ ਤੇ ਪਿਓਰ ਨੈਚੁਰਲ ਦਾ ਰੇਟ ਪਤਾ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜੂ ਬਾਜ਼ਾਰ 'ਚ ਰੇਟ ਕੀ ਹੈ।
ਹਾਂਜੀ।
ਆਪਣਾ ਚੈਲੰਜ ਹੈ 1500। ਠੀਕ ਹੈ ਜੀ।
ਜੀ।
ਸੌਦੇ ਇੱਕ ਤੋਂ ਇੱਕ, ਵੈਰਾਈਟੀਆਂ ਇੱਕ ਤੋਂ ਇੱਕ। ਆ ਚੀਜ਼ ਦੇਖੋ ਬਣੀ ਹੋਈ, ਮੈਂ ਖੋਲਣ ਲੱਗਾ ਹੁਣ।
ਹਾਂਜੀ।
ਆ ਪੀਸ ਦੇਖੋ, ਆਹ ਦੇਖੋ ਸੂਟ, ਆ ਕੰਮ ਦੇਖੋ ਕੀਤਾ ਹੋਇਆ, ਡਿਜ਼ਾਈਨ ਦੇਖੋ ਤੁਸੀਂ ਭਾਜੀ, ਤੋਹਫੇ।
ਡਿਜ਼ਾਈਨ ਵੀ ਸੁਪਰ, ਕਲਰ ਵੀ ਸੁਪਰ, ਰੇਟ ਵੀ ਸੁਪਰ।
ਹੈਲੋ, ਰੇਟ 1500, ਦੁਪੱਟਾ ਨਾਲ, designer ਪੀਸ।
ਇਹੀ ਤੁਸੀਂ 35-3500 ਚ ਲੈਂਦੇ ਹੋ, ਇੱਥੇ ਤੁਹਾਨੂੰ 15-1500 ਦੇ ਦੇਣੇ ਆ ਬਾਬੇ ਦੀ ਹੱਟੀ ਨੇ।
ਬਈ ਜਿੰਨੇ ਸੂਟ ਮੈਂ ਦਿਖਾਏ ਆ, ਇਹਨਾਂ ਵਿੱਚੋਂ ਜੇ ਮੇਰੀਆਂ ਭੈਣਾਂ ਨੂੰ ਕੋਈ ਸੂਟ ਪਸੰਦ ਆ, ਨਾਲੋਂ ਨਾਲ ਕੋਰੀਅਰ ਕਰਾ ਲਓ, ਵਿਜ਼ਿਟ ਕਰ ਲਓ। ਬਾਕੀ ਦੁਕਾਨ 'ਚ ਬਜਾਜੀ ਬਹੁਤ ਹੈ, ਤੁਹਾਨੂੰ ਆਣਾ ਪੈਣਾ, ਕੱਪੜੇ ਦਾ ਕੰਮ ਸਟਾਰਟ ਕਰਨਾ ਤੇ ਤੁਸੀਂ ਆਓ ਬਾਬੇ ਦੀ ਹੱਟੀ ਤੇ, 1 ਰੁਪਏ ਦਾ ਲੋਸ ਨਹੀਂ, ਕੱਪੜਾ ਨਾ ਵੀ ਗਿਆ ਵਾਪਸੀ ਹੈ, ਘਾਟਾ ਕੋਈ ਨਹੀਂ ਪੈਣ ਦਿੰਦੇ। ਤੇ ਲੱਗੀ ਪਈ ਹੈ 1 ਤਰੀਕ ਤੋਂ 10 ਤਰੀਕ ਤੱਕ ਦੀ ਸੇਲ, ਇਹ ਬਹੁਤ ਵੱਡੀ ਮਹਾ ਸੇਲ ਹੈ। 100 ਰੁਪਏ ਦਾ ਸੂਟ ਸਟਾਰਟ ਹੈ। ਆਜੋ, ਬਾਬੇ ਦੀ ਹੱਟੀ ਦਾ ਨੰਬਰ ਹੈ 9888804723, ਜ਼ਿਲ੍ਹਾ ਜਲੰਧਰ, ਬਿਲਕੁਲ ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਦੱਬ ਕੇ ਸ਼ੇਅਰ ਕਰ ਦੇਣਾ। ਸਤਿ ਸ੍ਰੀ ਅਕਾਲ ਜੀ।
ਸੋ ਪਹਿਲੀ ਗੱਲ ਤਾਂ ਤੁਸੀਂ ਇੱਥੇ ਵਿਜ਼ਿਟ ਕਰ ਲਓ, ਨਹੀਂ ਆ ਸਕਦੇ, ਜਿਹੜਾ ਸੂਟ ਪਸੰਦ ਆ ਤੁਸੀਂ ਸਾਨੂੰ ਸਕਰੀਨਸ਼ਾਟ ਭੇਜੋ, ਨੰਬਰ ਸਕਰੀਨ ਤੇ ਆ ਰਹੇ ਆ, ਤੁਹਾਨੂੰ ਅਸੀਂ ਕੋਰੀਅਰ ਵੀ ਕਰ ਦਿਆਂਗੇ। ਚਾਹੇ ਇੱਕ ਸੂਟ ਮੰਗਾ ਲਓ, 5 ਮੰਗਾ ਲਓ, 10 ਸੂਟ ਮੰਗਾ ਲਓ, ਤੁਹਾਡੇ ਘਰ ਡਿਲੀਵਰੀ ਵੀ ਦੇਵਾਂਗੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV Jalandhar.